ਖਾਸ ਕਰਕੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਸੇ ਦੀ ਪੱਗ ਨੂੰ ਹੱਥ ਨਾ ਪਾਓ, ਉਹਨੂੰ ਬਿਠਾਓ ਜਿਹੜਾ ਤੁਹਾਡੇ ਕੋਲ ਆਇਆ ਹੋਵੇ। ਅਤਿਥੀ ਦਾ ਤਾਂ ਜਿਹਨੂੰ ਕਹਿੰਦੇ ਨੇ, ਜਿਹੜਾ ਤੁਹਾਡੇ ਘਰ ਮਹਿਮਾਨ ਆਵੇ ਉਹਦੀ ਤਾਂ ਇੱਜ਼ਤ ਕਰਨੀ ਚਾਹੀਦੀ, ਮਗਰ ਉਹਦੇ ਕੋਲੋਂ ਮੁੱਦੇ ਪੁੱਛ ਲਓ ਵੀ ਵੋਟ ਪਾਵਾਂਗੇ ਤਾਂ ਸਾਨੂੰ ਲਿਖ ਕੇ ਦੇ ਦੇ ਵੀ ਤੂੰ ਕੀ ਕਰੇਗਾ ਸਾਡੇ ਵਾਸਤੇ। ਹੁਣ ਇਹਨਾਂ ਨੇ ਇੱਕ 6 ਮਹੀਨੇ ਤੇ ਇਹਨਾਂ ਨੇ ਕੰਮ ਕਰਨਾ ਸਿਰਫ ਜਿੱਤਣ ਤੋਂ ਬਾਅਦ, ਤੇ ਪਿਛਲੇ 6 ਮਹੀਨੇ ਤੁਹਾਨੂੰ ਇਹ ਤਾਂ ਫੋਨ ਵੀ ਨਹੀਂ ਚੁੱਕਦੇ ਵਿੱਚ ਰਸਤੇ ਕਿਸੇ ਦਾ, ਇਹ ਤਾਂ ਗੱਲ ਹੀ ਨਹੀਂ ਕਰਦੇ। ਇਹਨੇ ਕਿਹੜਾ ਰਿਸ਼ਤੇਦਾਰ ਹੈ, ਕਿਹੜਾ ਕੁੜਮ ਹੈ, ਕਿਹੜਾ ਇਹ ਹੈ, ਕਿਹੜਾ ਉਹ ਹੈ। ਫਿਰ ਮੈਂ ਕਿਸੇ ਚੀਫ ਮਿਨਿਸਟਰ ਦੀ ਗੱਲ ਕਰਾਂਗਾ, ਕੁੜਮਾਂ ਨੂੰ ਕਹਿੰਦਾ ਸੀ ਚੇਅਰਮੈਨ ਬਣਨਾ, ਉਹ ਕਹਿੰਦੇ ਨਹੀਂ ਜੀ ਹੱਥ ਜੋੜਨੇ, ਅਸੀਂ ਨਹੀਂ ਬਣਨਾ ਚੇਅਰਮੈਨ। ਕਹਿੰਦੇ ਨਹੀਂ ਨਹੀਂ ਬਣ ਲਓ ਹੁੰਦਾ। ਮੈਂ ਕਹਿੰਦੇ ਤੂੰ ਤਾਂ 2 ਮਹੀਨੇ ਦਾ ਚੀਫ ਮਿਨਿਸਟਰ ਹੈ। ਉਹ ਛੱਡੋ, ਇਹ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਬਣਾਉਂਦੇ ਨੇ, ਆਪਣੇ ਮੁੰਡਿਆਂ ਨੂੰ ਬਣਾਉਂਦੇ ਨੇ, ਆਪਣੀਆਂ ਕੁੜੀਆਂ ਜਨਾਨੀਆਂ ਨੂੰ ਬਣਾਉਂਦੇ ਨੇ। ਤੁਸੀਂ ਹੁਣ ਕਹੋ ਜੀ ਕੈਪਟਨ ਜੜ੍ਹਾਂ 'ਚ ਬਹਿ ਗਿਆ। ਉਹ ਯਾਰ ਜਿਸ ਪ੍ਰੈਜ਼ੈਂਟ ਜਦੋਂ ਜਮਾਤ ਤੁਹਾਡੀ ਕਾਂਗਰਸ ਦੀ ਜਮਾਤ ਸੀ, ਤੁਹਾਨੂੰ ਅਗਰ ਕਮਾਂਡ 3 ਮਹੀਨੇ ਪਹਿਲੇ ਦਿੱਤੀ, ਤੁਸੀਂ ਕਿਹੜਾ ਗੁੱਲ ਖਿਲਾਇਆ 3 ਮਹੀਨੇ ਪਹਿਲੇ? ਕਿਸੇ ਨੇ ਨਹੀਂ ਮੰਨਣਾ ਅਮਰਿੰਦਰ ਸਿੰਘ ਦੀ ਗੱਲ ਨੂੰ 4.75 ਸਾਲ ਨੂੰ।
ਓਕੇ।
ਅਗਲਿਆਂ ਨੇ ਮੰਨਿਆ ਚੰਨੀ ਦੀ ਕਮਾਂਡ ਸੀ ਪੰਜਾਬ 'ਚ। ਤੇ ਚੰਨੀ ਨੂੰ ਮੈਂ ਕਹਿ ਰਿਹਾ, ਚੰਨੀ ਨੂੰ ਹਾਰਨ ਤੋਂ ਬਾਅਦ ਕਾਂਗਰਸ ਨੇ ਕੀ ਦਿੱਤਾ ਸੁਣ ਲਓ।
ਪਰ ਚੰਨੀ ਨੂੰ ਤਾਂ ਵਧੀਆ ਕਹਿੰਦੇ ਆ ਕਈ। ਦੋ ਸੀਟਾਂ।
ਨਹੀਂ ਜੀ, ਨਹੀਂ ਨਹੀਂ ਨਹੀਂ, 2 ਸੀਟਾਂ ਤਾਂ ਦਿੱਤੀਆਂ ਦਿੱਤੀਆਂ ਉਹਨੂੰ।
ਅੱਛਾ, ਬਾਅਦ ਚ।
ਬਾਅਦ ਚ ਕਾਂਗਰਸ ਹਾਰਨ ਤੋਂ ਬਾਅਦ ਕਾਂਗਰਸ ਸਾਡੀ ਦੇਖੋ, ਮੈਂ ਇਹ ਕਹਿੰਦਾ ਦਿੱਲੀ 'ਚ ਬੈਠੇ ਹੋਏ ਲੀਡਰ ਦੇਖੋ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਂਗਰਸ ਦੇ ਬਾਰੇ।
ਤੇ ਤੁਹਾਨੂੰ ਲੱਗਦਾ ਪ੍ਰਧਾਨ ਬਣਾਉਣੇ ਚਾਹੀਦੇ ਸੀ ਚੰਨੀ ਨੂੰ?
ਉਹ ਯਾਰ ਸੁਣ ਤਾਂ ਲਓ ਭਾਜੀ, ਤੁਸੀਂ ਮੇਰੇ ਤੋਂ ਕੁਐਸਚਨ ਕਰ ਰਹੇ ਹੋ।
ਹਾਂ।
ਚੰਨੀ ਨੂੰ ਹਾਰਨ ਤੋਂ ਬਾਅਦ ਦਿੱਲੀ ਵਾਲਿਆਂ ਨੂੰ ਪਤਾ ਹੀ ਨਹੀਂ ਕਾਂਗਰਸ ਪੰਜਾਬ ਦੀ ਕੀ ਹੈ ਤੇ ਹਰਿਆਣੇ ਦੀ ਕੀ ਹੈ ਤੇ ਹਿਮਾਚਲ ਦੀ ਕੀ ਹੈ। ਤੁਹਾਡੇ ਸਾਹਮਣੇ 3 ਸਟੇਟਾਂ ਦੇ ਬਾਰੇ ਤੇ ਦਿੱਲੀ ਦੇ ਵਿੱਚ ਬੈਠੇ ਨੇ, ਇੱਕ ਸੀਟ ਨਹੀਂ ਇਹਨਾਂ ਕੋਲ।
ਓਕੇ।
ਸੋਨੀਆ ਗਾਂਧੀ ਵੀ ਉੱਥੇ ਬੈਠੀ ਹੈ, ਪ੍ਰਿਯੰਕਾ ਜੀ ਵੀ ਉੱਥੇ ਬੈਠੇ ਨੇ, ਰਾਹੁਲ ਜੀ ਵੀ ਉੱਥੇ ਹੀ ਬੈਠੇ ਨੇ, ਵੇਣੂਗੋਪਾਲ ਵੀ ਉੱਥੇ ਹੀ ਬੈਠਾ, ਹੋਰ ਜਿਹੜੇ ਲੀਡਰ ਨੇ ਉਹ ਵੀ ਉੱਥੇ ਬੈਠੇ, ਤੇ ਸੀਟ ਇੱਕ ਵੀ ਨਹੀਂ ਦਿੱਲੀ 'ਚ। ਨੇ ਉਹ ਪਾਰਟੀ ਦੇ ਜੇ ਤੁਸੀਂ ਉਹਨੂੰ ਦੇਣਾ ਕੁਛ ਨਹੀਂ, ਉਹਦਾ ਤੁਸੀਂ ਉਹਨੂੰ ਨਹੀਂ ਦੇਣਾ, ਮਾਨ ਸਨਮਾਨ ਤੁਸੀਂ ਉਹਨੂੰ ਨਹੀਂ ਦੇਣਾ, ਟਿਕਟ ਤੁਸੀਂ ਉਹਨੂੰ ਨਹੀਂ ਦੇਣਾ, ਤੁਹਾਡੇ ਪਿਤਾ ਜੀ ਦਾ ਘਰ ਥੋੜ੍ਹੀ ਹੈ ਫਿਰ ਵੀ ਸੇਵਾ ਹੀ ਕਰਨੀ ਬਾਹਰ।
ਪਰ ਸਭ ਤੋਂ ਜ਼ਿਆਦਾ ਬੀਜੇਪੀ ਵਾਲਿਆਂ ਨੇ ਦਿੱਤੀਆਂ ਨੇ ਬਾਹਰਲਿਆਂ ਨੂੰ, ਫਿਰ ਝਾੜੂ ਵਾਲੇ ਵੀ ਨਹੀਂ ਪਿੱਛੇ।
ਮੈਂ ਹੁਣ ਬੀਜੇਪੀ ਤੇ ਵੀ ਆ ਜਾਵਾਂਗਾ ਸਰ, ਮੈਂ ਝਾੜੂ ਤੇ ਵੀ ਆ ਜਾਵਾਂਗਾ, ਮੈਂ ਅਕਾਲੀ ਦਲ ਤੇ ਵੀ ਆ ਜਾਵਾਂਗਾ ਵੀ ਕੀ ਹੋਇਆ। ਮੈਂ ਤੁਹਾਨੂੰ ਸਾਰੀ ਪਾਰਟੀਆਂ ਦੱਸਾਂਗਾ, ਮੈਂ ਤੁਹਾਨੂੰ ਇੱਥੇ ਇਸ ਬਲਾਕ ਲੈਵਲ ਤੋਂ ਲੈ ਕੇ ਹਾਈ ਲੈਵਲ ਪ੍ਰਧਾਨ ਮੰਤਰੀ ਤੱਕ ਦੱਸਾਂਗਾ। 40 ਸਾਲ ਕੰਮ ਹੀ ਇਹ ਕੀਤਾ, ਹੋਰ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਇਹ ਬੜੀ ਬੇਇਨਸਾਫੀ ਹੈ ਪਾਰਟੀ ਦੇ ਲੋਕਾਂ ਨਾਲ, ਬਹੁਤ ਭਾਰੀ ਬੇਇਨਸਾਫੀ ਹੈ। ਹੁਣ ਪਟਿਆਲੇ ਤੋਂ ਗਾਂਧੀ ਨੂੰ ਸੀਟ ਦੇ ਦਿੱਤੀ, ਤੁਸੀਂ ਦੱਸੋ ਗਾਂਧੀ ਨੂੰ ਸੀਟ ਕੀ ਜਾਂ ਤਾਂ ਜਾਣ ਕੇ ਦਿੱਤੀ ਵੀ ਪਰਨੀਤ ਕੌਰ ਜੀ ਨੂੰ ਜਿਤਾਉਣਾ ਹੈ। ਦੋ ਇੱਕ ਚੀਜ਼ ਦੱਸੋ, ਜਾਣ ਕੇ ਸੀਟ ਦਿੱਤੀ ਇਹਨੂੰ, ਕਿਆ ਪਟਿਆਲੇ ਅੰਦਰ ਹੋਰ ਕੋਈ ਕੈਂਡੀਡੇਟ ਨਹੀਂ ਸੀ ਕਾਂਗਰਸ ਦਾ?
ਨਹੀਂ, ਉਹ ਛੋਟੇ ਲੋਕਲ ਲੈਵਲ ਦੇ ਲੀਡਰ ਆ, ਐਮਐਲਏ ਲੈਵਲ ਦੇ, ਕੋਈ ਨੈਸ਼ਨਲ ਲੈਵਲ ਦਾ ਲੀਡਰ ਹੈ ਨਹੀਂ ਸੀ ਪਟਿਆਲੇ।
ਕਿ ਯਾਰ ਗੱਲ ਓਹੋ, ਤੁਸੀਂ ਮੇਰੀ ਗੱਲ ਸੁਣ, ਲੋਕਲ ਤੇ ਫਿਰ ਮੈਂ
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਦੇ ਗਰਮ ਸਿਆਸੀ ਮਾਹੌਲ ਦੀ। ਭਾਵੇਂ ਕਿ 1 ਜੂਨ ਨੂੰ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਪਰ ਹੁਣੇ ਤੋਂ ਲੋਕ ਸੋਚਣ ਲੱਗੇ ਨੇ ਕਿ ਗੁਣਾ ਕਿਹੜੀ ਪਾਰਟੀ ਵੱਲ ਜਾਏਗਾ। ਪਰ ਮੈਨੂੰ ਲੱਗਦਾ ਕਿ ਅੱਜ ਦੀ ਤਰੀਕ ਦੇ ਵਿੱਚ ਹਜੇ ਕਨਫਿਊਜ਼ਨ ਬਹੁਤ ਜ਼ਿਆਦਾ ਆ। ਖੁਦ ਵੱਡੇ ਲੀਡਰਾਂ ਨੂੰ ਵੀ ਨਹੀਂ ਪਤਾ ਕਿ ਉਹਨਾਂ ਦੀ ਝੋਲੀ 'ਚ ਕਿੰਨੇ ਕੁ ਦਾਣੇ ਪੈਣਗੇ। ਮੇਰੇ ਨਾਲ ਨੇ ਕਾਂਗਰਸ ਦੇ ਵੱਡੇ ਲੀਡਰ GS ਬਾਲੀ, ਜੋ ਸਪੋਕਸਮੈਨ ਵੀ ਰਹੇ ਨੇ ਤੇ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਨੇ।
ਪਿਛਲੇ 35-40 ਸਾਲ ਤੋਂ ਲਗਾਤਾਰ ਕਾਂਗਰਸ ਦੇ ਵਿੱਚ ਨੇ, ਪਰ ਇਹ ਲਗਾਤਾਰ ਜੋ ਠੋਸ ਗੱਲਾਂ ਨੇ, ਜੋ ਤੱਥ ਨੇ, ਉਹ ਉਜਾਗਰ ਕਰਦੇ ਰਹਿੰਦੇ ਨੇ ਤੇ ਬੇਪਰਵਾਹ ਹੋ ਕੇ ਬੋਲਦੇ ਨੇ। ਗੱਲ ਕਰਦੇ ਹਾਂ। ਬਾਲੀ ਸਾਹਿਬ, ਕੀ ਹਾਲ ਹੈ ਤੁਹਾਡਾ ਜੀ?
ਜੀ, thank you very much ਜੀ, thank you very much.
ਤੇ ਤੁਹਾਡਾ ਸਵਾਗਤ। ਪਹਿਲੀ ਗੱਲ ਤਾਂ Rabta Punjab ਲਈ ਲੰਮੇ ਸਮੇਂ ਬਾਅਦ ਤੁਹਾਡੇ ਦਰਸ਼ਨ ਹੋਏ ਨੇ।
ਜੀ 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 ਜੀ, ਜਦੋਂ ਤੁਸੀਂ ਬੁਲਾਓਗੇ ਉਦੋਂ ਹਾਜ਼ਰ ਹੋਵਾਂਗੇ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਗੁਣਾ ਕਿਹੜੀ ਪਾਰਟੀ ਵੱਲ ਜਾਏਗਾ? ਜੇ ਆਪਾਂ ਇੱਕ ਪਾਰਟੀ ਦੀ ਗੱਲ ਕਰੀਏ, ਮੈਨੂੰ ਤਾਂ ਕੋਈ ਇੱਕ ਪਾਰਟੀ ਨਜ਼ਰ ਨਹੀਂ ਆਉਂਦੀ ਜਿਹਦੇ ਪ੍ਰਤੀ ਲੋਕਾਂ ਨੂੰ ਲੱਗਦਾ ਹੋਵੇ ਕਿ ਯਾਰ ਇਹਨਾਂ ਨੂੰ ਜਿਤਾ ਦਿਓ।
ਹਾਂ, ਐਬਸੋਲੂਟਲੀ ਰਾਈਟ, ਤੁਸੀਂ ਬਿਲਕੁਲ ਠੀਕ ਕਿਹਾ ਹੈਗਾ। ਅੱਜ ਜਿਹੜਾ ਲੀਡਰ ਹੈਗਾ ਉਹ ਕਨਫਿਊਜ਼ ਹੈ। ਅੱਜ ਜਿਹੜਾ ਪਾਰਟੀ ਦਾ ਜਿਹੜਾ ਵਰਕਰ ਹੈਗਾ ਉਹ ਬਿਲਕੁਲ 100% ਜਿਹੜਾ ਉਹ ਤੁਸੀਂ ਠੀਕ ਕਿਹਾ ਪਹਿਲੇ ਆਪਣੇ ਵਕਤਾਂ ਦੇ ਵਿੱਚ ਕਿ ਉਹ ਕਨਫਿਊਜ਼ ਹੈ ਵੀ ਹੋਏਗਾ ਕੀ, ਪਾਰਟੀ ਕਿਹੜੀ ਕਿੱਧਰਲੇ ਪਾਸੇ ਜਾਏਗੀ, ਟਿਕਟਾਂ ਕਿੱਦਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਦਿੱਤੀਆਂ।
ਓਕੇ,
ਜਿਹੜਾ ਬਾਹਰ ਦੀਆਂ ਪਾਰਟੀਆਂ ਦੇ ਲੋਕ ਆ ਕੇ ਅੱਜ ਟਿਕਟਾਂ ਨੂੰ ਲੈ ਰਹੇ ਨੇ ਔਰ ਉਹਨਾਂ ਦਾ ਕੋਈ ਬਾਇਓਡਾਟਾ ਨਹੀਂ ਦੇਖਿਆ ਜਾ ਰਿਹਾ, ਉਹਨਾਂ ਦੀ ਕੋਈ ਬੈਕਗਰਾਉਂਡ ਨਹੀਂ ਦੇਖੀ ਜਾ ਰਹੀ, ਉਹਨਾਂ ਦਾ ਕੁਛ ਨਹੀਂ ਦੇਖਿਆ ਜਾ ਰਿਹਾ, ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ। ਵੱਡੀ ਤੋਂ ਵੱਡੀ ਟਿਕਟ, ਮੈਂਬਰ ਪਾਰਲੀਮੈਂਟ ਦੀ ਸੀਟ ਦਿੱਤੀ ਜਾ ਰਹੀ ਹੈ। ਜਿਹੜੇ ਕੱਲ੍ਹ ਤੱਕ ਸਾਨੂੰ ਗਾਲਾਂ ਕੱਢਦੇ ਸੀ ਕਾਂਗਰਸ ਵਾਲਿਆਂ ਨੂੰ, ਉਹਨਾਂ ਨੂੰ ਝੋਲੀ 'ਚ ਬਿਠਾ ਕੇ ਉਹਨਾਂ ਨੂੰ ਟਿਕਟ ਦਿੰਦੇ ਨੇ, ਉੱਥੇ ਬਹਿ ਕੇ ਤੇ ਵਧੀਆ ਪੱਗਾਂ ਬੰਨ੍ਹ ਕੇ ਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਆਹ ਸਾਡੇ ਹੁਣ ਕਾਂਗਰਸ ਦਾ ਕਲਚਰ ਰਹਿ ਗਿਆ, ਹੁਣ ਤੁਹਾਡੇ ਸਾਹਮਣੇ ਹੈ।
ਕੱਲੇ ਕਾਂਗਰਸ ਦਾ ਨਹੀਂ, ਕੱਲੇ ਨਹੀਂ, ਇਹ ਕਾਂਗਰਸ ਵਾਲੀ ਗੱਲ ਗਲਤ ਆ, ਸਾਰੀਆਂ ਪਾਰਟੀਆਂ ਦਾ ਹਾਲ ਆ।
ਇਹਨਾਂ ਕੋਲ ਇੱਕ ਮਿੰਟ ਸਰ, ਮੈਂ ਸੁਣੋ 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 ਸੁਣੋ, ਮੈਂ ਭਾਈ ਸਾਹਿਬ ਮੈਂ ਨਹੀਂ ਨਹੀਂ ਓਹੋ ਮੈਂ ਤੁਹਾਨੂੰ ਅਗਲੀ ਗੱਲ ਨਹੀਂ ਨਹੀਂ ਨਹੀਂ, ਮੈਂ ਤਾਂ ਕਾਂਗਰਸ ਦਾ 100% ਕਹੂੰਗਾ ਜੀ, ਤੁਸੀਂ ਮੈਨੂੰ ਰੋਕ ਨਹੀਂ ਸਕਦੇ, ਤੁਸੀਂ ਜਿੰਨਾ ਮਰਜ਼ੀ ਉੱਚੀ ਆਵਾਜ਼ 'ਚ ਗੱਲ ਕਰ ਲਓ।
ਜਿਵੇਂ ਜਿਵੇਂ ਲਾਟਰੀ ਨਿਕਲਦੀ ਆ ਨਾ ਜੀ, ਸਵੇਰੇ ਕੋਈ ਹੋਰ ਪਾਰਟੀ, ਸ਼ਾਮ ਨੂੰ ਕੋਈ ਹੋਰ ਪਾਰਟੀ। ਤੁਸੀਂ ਇਕੱਲੀ ਕਾਂਗਰਸ ਤੇ ਜਾਣ ਕੇ ਦਵਾ ਧਰਦੇ ਹੋ।
ਮੈਂ ਕਾਂਗਰਸ ਦੇ ਬਾਰੇ, ਜਿਹੜਾ ਕਾਂਗਰਸ ਦਾ ਅੱਜ ਵਰਕਰ 40-40 ਸਾਲ ਤੋਂ ਕੰਮ ਕਰ ਰਿਹਾ ਪਾਰਟੀ 'ਚ, 30-30 ਸਾਲ ਦਾ, ਉਹਨੂੰ ਛੱਡ ਕੇ ਟਿਕਟ ਤੁਹਾਨੂੰ ਦੇ ਦਿਆਂਗੇ? ਇਹ ਕਿਹੜੀ ਪਾਲਿਸੀ ਹੋਈ ਤੁਹਾਡੀ? ਤੁਸੀਂ ਮੈਨੂੰ ਦੱਸੋ, ਵਰਕਰ ਕੋਲੋਂ ਕੰਮ ਕਿਉਂ ਕਰਾਉਂਦੇ ਹੋ ਪਾਰਟੀ ਦੇ? ਜੇ ਤੁਸੀਂ ਉਹਨੂੰ ਦੇਣਾ ਕੁਛ ਨਹੀਂ, ਉਹਦਾ ਤੁਸੀਂ ਉਹਨੂੰ ਨਹੀਂ ਦੇਣਾ ਮਾਨ ਸਨਮਾਨ, ਤੁਸੀਂ ਉਹਨੂੰ ਨਹੀਂ ਦੇਣਾ ਟਿਕਟ, ਤੁਸੀਂ ਉਹਨੂੰ ਨਹੀਂ ਦੇਣਾ, ਤੁਹਾਡੇ ਪਿਤਾ ਜੀ ਦਾ ਘਰ ਥੋੜ੍ਹੀ ਹੈ ਫਿਰ ਵੀ ਸੇਵਾ ਹੀ ਕਰਨੀ ਬਾਹਰ।
ਪਰ ਸਭ ਤੋਂ ਜ਼ਿਆਦਾ ਤਾਂ ਬੀਜੇਪੀ ਵਾਲਿਆਂ ਨੇ ਦਿੱਤੀਆਂ ਨੇ ਬਾਹਰਲਿਆਂ ਨੂੰ, ਫਿਰ ਝਾੜੂ ਵਾਲੇ ਵੀ ਨਹੀਂ ਪਿੱਛੇ।
ਮੈਂ ਹੁਣ ਬੀਜੇਪੀ ਤੇ ਵੀ ਆ ਜਾਵਾਂਗਾ ਸਰ, ਮੈਂ ਝਾੜੂ ਤੇ ਵੀ ਆ ਜਾਵਾਂਗਾ, ਮੈਂ ਅਕਾਲੀ ਦਲ ਤੇ ਵੀ ਆ ਜਾਵਾਂਗਾ ਵੀ ਕੀ ਹੋਇਆ। ਮੈਂ ਤੁਹਾਨੂੰ ਸਾਰੀ ਪਾਰਟੀਆਂ ਦੱਸਾਂਗਾ, ਮੈਂ ਤੁਹਾਨੂੰ ਇੱਥੇ ਇਸ ਬਲਾਕ ਲੈਵਲ ਤੋਂ ਲੈ ਕੇ ਹਾਈ ਲੈਵਲ ਪ੍ਰਧਾਨ ਮੰਤਰੀ ਤੱਕ ਦੱਸਾਂਗਾ। 40 ਸਾਲ ਕੰਮ ਹੀ ਇਹ ਕੀਤਾ, ਹੋਰ ਕੋਈ ਕੰਮ ਨਹੀਂ ਕੀਤਾ। ਤੁਹਾਨੂੰ ਇਹ ਬੜੀ ਬੇਇਨਸਾਫੀ ਹੈ ਪਾਰਟੀ ਦੇ ਲੋਕਾਂ ਨਾਲ, ਬਹੁਤ ਭਾਰੀ ਬੇਇਨਸਾਫੀ ਹੈ। ਹੁਣ ਆਪਣੇ ਵਾਲੇ ਤੋਂ ਗਾਂਧੀ ਨੂੰ ਸੀਟ ਦੇ ਦਿੱਤੀ, ਤੁਸੀਂ ਦੱਸੋ ਗਾਂਧੀ ਨੂੰ ਸੀਟ ਕੀ ਜਾਂ ਤਾਂ ਜਾਣ ਕੇ ਦਿੱਤੀ ਵੀ ਪ੍ਰਨੀਤ ਕੌਰ ਜੀ ਨੂੰ ਜਿਤਾਉਣਾ ਹੈ? ਦੋ ਇੱਕ ਚੀਜ਼ ਦੱਸੋ, ਜਾਣ ਕੇ ਸੀਟ ਦਿੱਤੀ ਉਹਨੂੰ? ਕਿਆ ਪਟਿਆਲੇ ਅੰਦਰ ਹੋਰ ਕੋਈ ਕੈਂਡੀਡੇਟ ਨਹੀਂ ਸੀ ਕਾਂਗਰਸ ਦਾ?
ਨਹੀਂ, ਉਹ ਛੋਟੇ ਲੋਕਲ ਲੈਵਲ ਦੇ ਲੀਡਰ ਆ, ਐਮਐਲਏ ਲੈਵਲ ਦੇ, ਕੋਈ ਨੈਸ਼ਨਲ ਲੈਵਲ ਦਾ ਲੀਡਰ ਹੈ ਨਹੀਂ ਸੀ ਪਟਿਆਲੇ।
ਕਿ ਯਾਰ ਗੱਲ ਓਹੋ, ਤੁਸੀਂ ਮੇਰੀ ਗੱਲ ਸੁਣ, ਲੋਕਲ ਤੇ ਫਿਰ ਮੈਂ ਉਹ ਇਹੀ ਕਿੱਥੇ ਪਟਿਆਲੇ 'ਚ? ਇਹ ਤੁਹਾਡੀ ਨਜ਼ਰ 'ਚ ਹੋਏਗਾ, ਤੁਸੀਂ ਪਟਿਆਲੇ ਦੇ ਰਹਿਣ ਵਾਲੇ, ਸਾਡੀ ਨਜ਼ਰ 'ਚ ਤਾਂ ਨੈਸ਼ਨਲ ਲੀਡਰ ਉੱਥੇ ਹੀ ਬੈਠੇ ਨੇ ਕਿ ਤੁਸੀਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਤੁਸੀਂ ਉਹਨਾਂ ਨੂੰ ਨਹੀਂ, ਮੈਂ ਇਹ ਗੱਲ ਨਹੀਂ ਕਰ,
ਕੌਣ ਵੱਡਾ ਲੀਡਰ? ਚਲੋ ਪਟਿਆਲੇ ਦੀ ਗੱਲ ਲਾ ਲਓ, ਕੰਬੋਜ ਆ, ਮਦਨ ਲਾਲ ਆ, ਉਹ ਲੋਕਲ ਪੋਕਟ ਵਾਲੇ, ਛੋਟੀਆਂ ਜੇਬਾਂ ਵਾਲੇ ਲੀਡਰ ਆ।
ਤੇ ਜਿਹਨੂੰ ਟਿਕਟ ਦਿੱਤੀ ਉਹ ਕਿਹੜੀ ਪਾਕਟ ਵਾਲਾ ਸੀ?
ਉਹ ਪਹਿਲਾਂ ਐਮਪੀ ਰਿਹਾ ਜੀ।
ਉਹ ਐ ਫਿਰ ਪਹਿਲਾਂ ਰਿਹਾ, ਦੂਜੀ ਵਾਰੀ ਹਾਰ ਗਿਆ, ਆ ਨੇੜੇ ਹੀ ਨਹੀਂ ਆਇਆ। ਟਿਕਟ ਦੇਣ ਤੋਂ ਪਹਿਲਾਂ ਬੰਦੇ ਦਾ ਸਾਰਾ ਕੁਝ ਵੇਖਣਾ, ਉਹ ਜੋ ਕਿ ਸਾਡੀ ਕਾਂਗਰਸ ਦੇ ਅੰਦਰ ਬਿਲਕੁਲ ਖਤਮ ਹੋ ਚੁੱਕਾ ਹੈ।
ਜਿਹੜੀ ਹੁਣ ਆਪਣੀ ਮੇਨ ਗੱਲ ਹੋਊ ਕਿ ਜਿਹੜੀਆਂ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ ਉਹ ਬਾਹਰਲੇ ਨੂੰ ਦਿੱਤੀਆਂ ਜਾ ਰਹੀਆਂ ਨੇ, ਤੁਹਾਨੂੰ ਜ਼ਿਆਦਾ ਹੈਗੀ ਆ ਰੰਜਿਸ਼ ਕਾਂਗਰਸ ਨਾਲ?
ਨਹੀਂ ਨਹੀਂ, ਹਾਂ, ਉਹ ਹੈ ਤਾਂ ਸਾਰੀ ਪਾਰਟੀਆਂ ਦਾ, ਕਾਂਗਰਸ ਨਾਲ ਰੰਜਿਸ਼ ਕਿਉਂ ਨਹੀਂ ਹੋਏਗਾ? ਆਪਣੀ ਸਾਰੀ ਉਮਰ ਹੀ ਗਲਤੀ, 40 ਸਾਲ ਪਾਰਟੀ ਨੂੰ ਦਿੱਤੇ, ਅੱਜ ਤਾਂ ਬੜੀ ਵੱਡੀ ਬੇਵਕੂਫੀ ਕਰ ਲਈ।
ਪਰ ਤੁਸੀਂ ਤਾਂ ਕਾਂਗਰਸ ਨੂੰ ਦਗਾ ਦੇ ਗਏ ਸੀ, ਛੱਡ ਗਏ ਸੀ, ਅਕਾਲੀਆਂ 'ਚ ਜਾ ਵੜੇ ਸੀ, 14 ਮਹੀਨੇ ਬਾਹਰ ਰਹੇ।
ਮੈਂ ਦਗਾ ਦਿੱਤੀ ਕਿ ਕਾਂਗਰਸ ਨੇ ਮੈਨੂੰ ਦਗਾ ਦਿੱਤੀ ਹੈ? ਹਾਂ, ਨਹੀਂ ਨਹੀਂ, ਮੈਂ 4 ਮਹੀਨੇ ਰਿਹਾ, 6 ਮਹੀਨੇ, 14 ਮਹੀਨੇ ਅਮਰਿੰਦਰ ਸਿੰਘ ਰਿਹਾ ਸੀ ਤੇ ਉਹਨੂੰ ਪੰਜਾਬ ਦਾ ਚੀਫ ਮਿਨਿਸਟਰ ਲਾਇਆ ਸੀ ਇਹਨਾਂ ਨੇ, ਕਾਂਗਰਸ ਨੇ।
ਨਾ ਪਤਾ ਲੱਗਦਾ ਉਹ ਕਾਂਗਰਸੀ ਹੈ, ਨਾ ਪਤਾ ਲੱਗਦਾ ਉਹ BJP 'ਚ, ਨਾ ਪਤਾ ਲੱਗਦਾ ਉਹ ਅਕਾਲੀ ਦਲ 'ਚ ਹੈ। ਮੈਂ ਸਾਨੂੰ ਅਹਿਸਾਸ ਹੀ ਗਈ ਤਾਂ 4 ਮਹੀਨੇ ਰਿਹਾ, ਮੈਂ ਫਿਰ ਵੀ ਉਹਨਾਂ ਦੀ ਇੱਜ਼ਤ ਕਰਦਾ ਸੁਖਬੀਰ ਸਿੰਘ ਬਾਦਲ ਜੀ ਦੀ, ਕਿਉਂਕਿ ਫਿਰ ਵੀ ਮੈਨੂੰ ਘਰੋਂ ਲੈਣ ਵਾਸਤੇ ਆਏ। ਉਹ ਕਰਦਾ ਰਹਾਂਗਾ ਕਿ ਜਿਨ੍ਹਾਂ ਨੇ ਇੱਜ਼ਤ ਮਾਨਤਾ ਦਿੱਤੀ ਘੱਟੋ ਘੱਟ।
ਸੁਖਬੀਰ ਦਾ ਅੱਜ ਕੱਲ੍ਹ ਜਦੀ ਘਰੇ ਆ ਜਾਂਦਾ, ਹੋ ਸਕਦਾ ਹੁਣ ਵੀ ਤੁਹਾਡੇ ਘਰੇ ਆ ਜਾਵੇ, ਫਿਰ ਰਲ ਜਾਓਗੇ ਅਕਾਲੀਆਂ ਨਾਲ?
ਨਹੀਂ, ਮੈਨੂੰ ਹੁਣ ਦੀ ਮੇਰੀ ਕੋਈ ਗੱਲ ਹੀ ਨਹੀਂ, ਮੇਰੀ ਹੁਣ ਕੋਈ ਇਹੋ ਜਿਹੀ ਗੱਲ ਨਹੀਂ ਮੇਰੀ ਕੋਈ।
ਆ ਢੀਂਡਸੇ ਦੇ ਵੀ ਕੱਲ੍ਹ ਹੀ ਜਾ ਕੇ ਗਏ ਨੇ।
ਮੈਂ ਸਾਰੀਆਂ ਇਹਦੇ 'ਚ ਇਹਨਾਂ 'ਚ ਜਾ ਕੇ ਵੇਖ ਲਿਆ ਗੱਲਬਾਤ। ਮੈਂ ਸਿਰਫ ਇੱਕ ਗੱਲ ਕਰਦਾ, ਜਿਹੜੇ ਕਾਂਗਰਸੀ ਨੇ ਇਹ ਤਾਂ ਬਾਹਰੋਂ ਲਿਆ ਲਿਆ ਕੇ ਦੇ ਰਹੇ ਨੇ। ਇਹ ਉਹਨਾਂ ਨੂੰ ਜਿਹੜੇ ਇੰਨਾ ਕਾਂਗਰਸ ਦਾ ਵਰਕਰ ਵਧੀਆ ਬੈਠਾ ਅੰਦਰ, ਇੰਨੇ ਲੋਕ ਵਧੀਆ ਬੈਠੇ ਨੇ ਅੰਦਰ ਉਹਨਾਂ ਦੇ ਕੋਲੇ, ਇੰਨੇ ਅੱਛੇ ਲੋਕ ਬੈਠੇ ਨੇ ਉਹਨਾਂ ਦੇ ਕੋਲ, ਤੇ ਬਾਹਰੋਂ ਲਿਆ ਲਿਆ ਕੇ ਲਈ ਜਾਂਦੇ ਹੋ, ਤੁਹਾਡੇ ਨਾਲ ਕਾਂਗਰਸ ਵਾਲੇ ਚੱਲਣਗੇ ਕਿਉਂ ਬਈ? ਤੁਸੀਂ ਲੋਕਾਂ ਨੂੰ ਬਾਹਰੋਂ ਲਿਆ ਕੇ ਟਿਕਟਾਂ ਦੇ ਰਹੇ ਹੋ ਤੇ ਆਪਣਿਆਂ ਨੂੰ ਤੁਸੀਂ ਛਿੱਤਰ ਮਾਰ ਰਹੇ ਹੋ।
ਨਹੀਂ, ਪਰ ਕਾਂਗਰਸ ਨੂੰ ਡਰ ਹੋਏਗਾ ਨਾ ਕਿ ਸਾਡੇ ਆਪਣੇ ਕਾਂਗਰਸ ਨੂੰ ਨਹੀਂ ਜਿਤਾ ਸਕਣਗੇ, ਹਰਾ ਸਕਦੇ ਆ, ਤਾਂ ਕਰਕੇ ਬਾਹਰਲਿਆਂ 'ਤੇ ਯਕੀਨ ਕਰ ਲਏ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਵੀ ਸਰਦਾਰ ਸਾਹਿਬ ਵੱਡੇ ਐਕਸਪੀਰੀਅੰਸ ਵਾਲੇ ਬੰਦੇ ਹੋ, ਇਹੋ ਜਿਹੀ ਗੱਲ ਕਰ ਰਹੇ ਹੋ। ਬਾਹਰ ਦਾ ਬੰਦਾ ਲਿਆ ਕੇ ਤੁਸੀਂ ਉਹਨੂੰ ਜਿਤਾ ਲਓਗੇ, ਉਹ ਤੁਹਾਨੂੰ ਜਿਤਾ ਦੇਗਾ ਤੇ ਆਪਣਾ ਬੰਦਾ ਨਹੀਂ ਜਿਤਾ ਪਾਏਗਾ।
ਨਹੀਂ, ਇੱਕ ਤਾਂ ਉਹਦੀਆਂ ਵੋਟਾਂ ਪੱਕੀਆਂ ਹੋ ਗਈਆਂ, ਇੱਕ ਕਾਂਗਰਸ ਦੀਆਂ ਪੱਕੀਆਂ, ਡਬਲ ਵੋਟਾਂ ਪੈ ਜਾਂਦੀਆਂ ਨੇ।
ਦੇਖੋ, ਮੇਰੇ ਕਾਂਗਰਸ ਵਾਲਾ ਵੋਟ ਪਾਏਗਾ ਤਾਂ ਨਾ, ਤੁਸੀਂ ਕੋਈ ਖਰੀਦਿਆ ਥੋੜ੍ਹੀ ਹੋਇਆ ਕਾਂਗਰਸ ਵਾਲਾ। ਆਪਣੇ ਘਰੋਂ ਗੱਡੀਆਂ ਲਿਆਏਗਾ, ਆਪਣੇ ਘਰੋਂ ਨੱਠ ਭੱਜ ਕਰੇਗਾ, ਆਪਣੇ ਘਰੋਂ ਸਾਰੀ ਚੀਜ਼ ਲਿਆਏਗਾ, ਤੁਹਾਡੀ ਉਹ ਸੇਵਾ ਕਰੇਗਾ, ਤੇ ਤੁਸੀਂ ਟਿਕਟ ਦੇਣ ਵੇਲੇ ਬਾਹਰ ਲਿਆ ਕੇ ਬਿਠਾ ਦਿਓ ਕੋਈ। ਵਾਹ ਬਾਈ ਵਾਹ।
ਖਾਤੇ ਵੈਸੇ ਸੀਲ ਨੇ ਕਾਂਗਰਸ ਦੇ, ਪੈਸਾ ਖਰਚ ਨਹੀਂ ਗਾ।
ਮੇਰੀ ਤੁਸੀਂ ਗੱਲ ਦੱਸੋ, ਫਿਰ ਕਾਂਗਰਸ ਆ ਕਿੱਥੇ ਗਈ ਵੇਖਿਆ ਜੇ ਨਾ, ਕਿੱਥੇ ਆ ਗਈ ਕਾਂਗਰਸ? ਹਾਸ਼ੀਏ ਤੇ ਆ ਗਈ, ਉਹਦੇ ਕਾਰਨ ਹੀ ਆ ਨੇ ਹਾਸ਼ੀਏ ਤੇ ਆਂਦੇ ਕਿ ਤੁਸੀਂ ਵਰਕਰ ਨੂੰ ਪੁੱਛਣਾ ਹੀ ਨਹੀਂ। ਅੰਦਰ ਤੁਸੀਂ 4 ਲੀਡਰਾਂ ਨੇ ਬਹਿ ਕੇ ਗੱਲ ਕਰਨੀ ਹੈ, ਅੰਦਰ ਚਾਹ ਦੇ ਬਿਸਕੁਟ ਖਾਈ ਜਾਣੇ, 5 ਸਟਾਰ ਤੋਂ ਤੁਸੀਂ ਰੋਟੀ ਮੰਗਾ ਲੈਣੀ ਹੈ, ਅੰਦਰ ਬਿਠਾ ਕੇ ਕਹਿੰਦੇ ਜੀ ਹੋ ਗਿਆ ਡਿਕਲੇਅਰ। ਤੁਸੀਂ ਨਾ ਕਿਸੇ ਵਰਕਰ ਨੂੰ ਪੁੱਛਣਾ, ਨਾ ਕਿਸੇ ਵਰਕਰ ਨਾਲ ਗੱਲ ਕਰਨੀ ਹੈ।
ਨਹੀਂ, ਕਾਂਗਰਸ ਤਾਂ ਸਰਵੇ ਕਰਾਉਂਦੀ ਹੈ, ਪੁਰਾਣਾ ਹਿਸਾਬ ਕਿਤਾਬ ਹੈਗਾ, ਬਕਾਇਦਾ ਪੁੱਛਦੇ ਆ।
ਉਹ ਛੱਡੋ ਜੀ, ਸਰਵੇ ਕਰਾ ਦੇ, ਸਰਵੇ ਕਰਾ ਕੇ ਤਦੇ ਵੈਰੀ ਗੁੱਡ, ਸਰਵੇ ਕਰਾ ਕੇ 18 ਤੇ ਆ ਗਈ 80 ਤੋਂ। ਕਿੱਡਾ ਵਧੀਆ ਸਰਵੇ ਸੀ ਉਹਨਾਂ ਦਾ। ਸਰਵੇ ਨੂੰ ਮੰਨਦੇ ਨੇ ਇਹ? ਇਹ ਤਾਂ ਇੱਥੇ ਜਿਹੜਾ ਲਿਸਟ ਲੈ ਕੇ ਜਾਂਦਾ ਮੇਨ ਬੰਦਾ ਉਹਨਾਂ ਦਾ ਦਿੱਲੀਓਂ ਆਉਂਦਾ, ਉਹ ਲਿਸਟ ਬਣਾ ਕੇ ਲੈ ਜਾਂਦਾ, ਉੱਤੇ ਜਾ ਕੇ ਉਹ ਟਿੱਕ ਮਾਰ ਕਰੀ ਜਾਂਦੇ ਨੇ, ਪੁੱਛੀ ਜਾਂਦੇ ਨੇ ਇਹਨੂੰ ਦੇ ਦੀ, ਇਹਨੂੰ ਦੇ ਦੀ, ਇਹਨੂੰ ਦੇ ਦੀ। ਕੋਈ ਸਰਵੇ ਨਹੀਂ, ਉਹ ਕਹਿੰਦੇ ਹਾਂ ਜੀ ਆ ਗਿਆ।
ਨਾਲੇ ਕਹਿੰਦੇ ਟਿਕਟਾਂ ਵਿਕਦੀਆਂ ਵੀ ਨੇ, ਜਿਹੜਾ ਵੱਧ ਪੈਸੇ ਦੇ ਆਉਂਦਾ ਉਹਨੂੰ ਮਿਲ ਜਾਂਦੀਆਂ ਨੇ।
ਉਹ 100% ਇਹ ਤਾਂ ਹੁਣ ਪ੍ਰਥਾ ਹੋ ਗਈ ਹੈ ਕਿ ਗਿਵ ਐਂਡ ਟੇਕ ਹੋ ਗਿਆ।
ਅੱਛਾ ਜੀ,
ਬਹੁਤ ਵੱਡੇ ਲੀਡਰਾਂ ਨੇ ਮੈਨੂੰ ਇਹ ਗੱਲ ਦੱਸੀ ਹੈ। ਉਹ ਕਹਿੰਦਾ ਯਾਰ ਹੁਣ ਤਾਂ ਕਮਰਸ਼ੀਅਲ ਹੋ ਗਿਆ, ਹੁਣ ਸੇਵਾ ਭਾਅ ਵਾਲੀ ਗੱਲ ਕੋਈ ਨਹੀਂ ਹੈਗੀ।
ਓਕੇ,
ਕਾਂਗਰਸ 'ਚ ਤਾਂ ਬਿਲਕੁਲ ਸੇਵਾ ਭਾਅ ਦੀ ਗੱਲ ਨਹੀਂ। ਹੁਣ ਤਾਂ ਤੁਸੀਂ ਵਧੀਆ ਕੁੜਤਾ ਪਜਾਮਾ ਪਾਓ, ਆਪਣੀਆਂ ਪੈਲੀਆਂ ਪੁਲੀਆਂ ਵੇਚੋ, ਆਪਣੀਆਂ ਕੋਠੀਆਂ ਬੰਗਲੇ ਵੇਚੋ ਤੇ ਜਾ ਕੇ ਇਹਨਾਂ ਨੂੰ ਸੇਵਾ ਕਰਿਓ ਤੇ ਆਪਣਾ ਟਿਕਟ ਲੈ ਆਓ।
ਟਿਕਟ ਲੈ ਲਓ।
ਮੈਂ ਤਾਂ ਤੁਹਾਨੂੰ ਇੱਕ ਜਿੱਤਣ ਇਹ ਕੀ ਜਿਤਾ ਸਕਦੇ ਨੇ?
ਜਿੱਤਣ ਹਾਰਨ ਦੀ ਕੋਈ ਗਰੰਟੀ ਨਹੀਂ।
ਮੈਂ ਤੁਹਾਨੂੰ 4 ਲੀਡਰ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਪੰਜਾਬ ਦੇ ਵਿੱਚ, ਉਹਨਾਂ ਨੂੰ ਕਹੋ ਤੁਸੀਂ 1000 ਬੰਦਾ ਇਕੱਠਾ ਕਰਕੇ ਵਿਖਾ ਦਿਓ ਰੋਡ ਤੇ ਖੜੇ ਹੋ ਗਏ। ਤੇ ਜਿਹੜਾ 1000 ਬੰਦਾ ਇਕੱਠਾ ਕਰਨ ਵਾਲਾ ਬੰਦਾ, ਉਹਨੂੰ ਇਹਨਾਂ ਨੇ ਘਰ ਬਾਇਆ। ਜਿਹੜਾ 1000 ਬੰਦਾ ਇੱਕ ਬੱਸ ਸਟੈਂਡ ਤੇ ਖੜਾ ਹੋ ਜੇ, ਉਹ ਲੈ ਕੇ ਆਪਣੀ ਗੱਡੀ ਲੰਘਦਾ ਹੋਵੇ, ਉਹ ਅਗਰ ਖੜਾ ਹੋ ਜੇ, ਉਹਦਾ ਨਾਂ ਨਵਜੋਤ ਸਿੰਘ ਸਿੱਧੂ ਹੈ, ਉਹ ਜਿਹੜਾ ਉੱਥੇ ਅਗਰ ਖੜਾ ਹੋ ਜੇ ਤੇ ਉਹ 1000 ਬੰਦਾ ਇਕੱਠਾ ਕਰ ਰਿਹਾ।
ਪਰ ਸਿੱਧੂ ਨੇ ਤਾਂ ਬੜੇ ਇਕੱਠ ਕੀਤੇ, ਰੈਲੀਆਂ ਕੀਤੀਆਂ, ਉਹਦੀ ਤਾਂ ਫਿਰ ਇੱਕ ਨਹੀਂ ਜਾਣ ਦਿੱਤੀ, ਫਿਰ ਘਰੇ ਬਿਠਾਤਾ, ਦੁਬਾਰੇ ਕਮੈਂਟਰੀ ਤੇ ਲਾਤਾ।
ਮੈਂ ਤੇ ਤੁਹਾਨੂੰ ਕਹਿ ਰਿਹਾ, ਮੈਂ ਤਾਂ ਇਹ ਜਿਹੜੀ ਕਾਂਗਰਸ ਹੈ ਨਾ, ਇਹ ਹੁਣ ਉਹ ਡਰਪੋਕ ਕਾਂਗਰਸ ਆ ਗਈ ਹੈ ਦਿੱਲੀ ਵਾਲੀ, ਖਾਸ ਕਰਕੇ ਰਾਹੁਲ ਗਾਂਧੀ। ਇਹ ਡਰਪੋਕ ਲੋਕ ਨੇ, ਜਿਹੜੀ ਸੋਨੀਆ ਗਾਂਧੀ ਹੈ, ਪ੍ਰਿਯੰਕਾ, ਇਹ ਡਰਪੋਕ ਲੋਕ ਨੇ।
ਕਿਉਂ?
ਉਹ ਇਹ ਆਹ 4 ਲੀਡਰਾਂ ਕੋਲੋਂ ਡਰੀ ਜਾਂਦੇ ਨੇ ਪੰਜਾਬ ਵਾਲਿਆਂ ਤੋਂ।
ਅੱਛਾ,
ਆਪ ਨਾਲ ਸਮਝੌਤਾ ਨਾ ਕਰੋ ਜੀ, ਇਹਨਾਂ ਨਾਲ ਉਹ ਨਾ ਕਰੋ ਜੀ, ਤੁਹਾਡੇ ਪੱਲੇ ਕੁਝ ਹੈ ਨਹੀਂ ਪੰਜਾਬ ਵਾਲਿਓ। ਤੁਸੀਂ 18 ਤੋਂ 81 ਤੋਂ 18 ਤੇ ਆ ਗਏ 80 ਤੋਂ, ਕੀ ਤੁਹਾਡੇ ਪੱਲੇ ਤੋਂ? ਕਿਹੜੇ ਤੁਸੀਂ ਲੀਡਰ ਹੋ ਪੰਜਾਬ ਦੇ?
ਜਿਹੜੇ ਮਰਜ਼ੀ ਲੀਡਰ ਦਾ ਨਾਮ ਲੈ ਲਓ ਕਿਹੜੇ ਆ। ਹੁਣ ਇਸ ਕਰਕੇ ਡੈੱਡ ਪਈ ਹੈ ਬਾਡੀ ਜਿਹੜੀ ਹੈ ਕਾਂਗਰਸ ਦੀ। ਆਰਾਮ ਨਾਲ ਕੋਈ ਆਉਂਦਾ, ਜਿਹਨੂੰ ਮਰਜ਼ੀ ਟਿਕਟ ਦੇਈ ਜਾਂਦੇ ਨੇ, ਜਿਹਨੂੰ ਮਰਜ਼ੀ ਕਰੇ, ਅੰਦਰ ਬਹਿ ਕੇ ਖਾਈ ਵੀ।
ਨਹੀਂ, ਪਰ ਕਾਂਗਰਸ ਵਾਲੇ ਦਾ ਕੱਲ੍ਹ ਹੀ ਕੋਈ ਮੈਨੂੰ ਕੋਈ ਬੰਦਾ ਮਿਲਿਆ, ਕਾਂਗਰਸ ਨੂੰ ਤਾਂ ਐਂ ਲੱਗਦਾ ਵੀ ਅਸੀਂ 11 ਸੀਟਾਂ ਲੈ ਜਾਂਗੇ 13 ਚੋਂ,
ਉਹ ਕਾਂਗਰਸ ਵਾਲੇ ਤੇ 14 ਵੀ ਲੈ ਜਾਣਗੇ, ਚੰਡੀਗੜ੍ਹ ਵਾਲੀ ਵੀ ਲੈ ਜਾਣਗੇ ਨਾਲ, ਉਦੋਂ ਬਾਅਦ ਪਾਕਿਸਤਾਨ ਵਾਲੀ ਵੀ ਲੈ ਜਾਣਗੇ ਨਾਲ, ਉਧਰਲੇ ਪਾਸੇ ਵੀ ਚਲੇ ਜਾਣਗੇ।
ਜਦੋਂ 13 ਹੀ ਹੋਈਆਂ।
ਕਾਂਗਰਸ ਤਾਂ ਇਹ ਸੋਚੀ ਬੈਠੀ ਹੈ ਅੱਜ ਤਾਂ ਹਿੰਦੁਸਤਾਨ ਚੋਂ 400 ਸੀਟਾਂ ਲੈ ਕੇ ਜਾ ਰਹੇ, 300 ਲੈ ਗਏ।
ਫਿਰ ਤੁਹਾਨੂੰ ਕੀ ਲੱਗਦਾ, ਤੁਸੀਂ ਪੁਰਾਣੇ ਕਾਂਗਰਸੀ ਹੋ, ਸਿਆਸਤ ਦੇ ਵਿੱਚ ਰਹਿ ਰਹੇ ਹੋ, ਕੀ ਲੱਗਦਾ ਕਿ ਜ਼ਿਆਦਾ ਗੁਣਾ ਕਿਹੜੀ ਪਾਰਟੀ ਵੱਲ ਲੋਕ ਦੇਣਗੇ?
ਮੈਂ ਇੱਕ ਚੀਜ਼ ਦੱਸਦਾ, ਆਪਾਂ ਕਾਂਗਰਸ ਦੀ ਗੱਲ ਕਰਾਂਗੇ, ਉਦੋਂ ਬਾਅਦ ਤੁਸੀਂ ਕਿਸੇ ਪਾਰਟੀ ਦਾ ਨਾਂ ਲਓਗੇ ਉਹਦੇ ਬਾਰੇ ਦੱਸੂਗਾ।
ਓਕੇ,
ਤੁਸੀਂ ਕਾਂਗਰਸ 2 ਸਾਲ ਪਹਿਲੇ ਕਾਂਗਰਸ ਦਾ ਕੀ ਹਾਲ ਸੀ ਮੈਨੂੰ ਦੱਸ ਦਿਓ।
ਚਲੋ ਕਾਂਗਰਸ ਦਾ ਦੱਸ ਦਿਓ ਕਿੰਨੀਆਂ ਸੀਟਾਂ ਲੈ ਜਾ ਸਕਦੀ ਕਾਂਗਰਸ?
ਹਾਂ, ਤੁਸੀਂ ਮੈਨੂੰ ਸੀਟਾਂ ਕੀ, ਮੈਨੂੰ ਪਹਿਲੇ ਇਹ ਦੱਸ ਦਿਓ, ਤੁਸੀਂ ਮੈਨੂੰ ਇਹਦਾ ਜਵਾਬ ਦੇ ਦਿਓ। 2 ਸਾਲ ਪਹਿਲੇ ਕਾਂਗਰਸ ਨੇ ਆ ਗਈ ਹੈ ਕਾਂਗਰਸ, ਹੁਣ ਕੀ ਹਾਲ ਕੀਤਾ ਸੀ ਇਹਨਾਂ ਲੋਕਾਂ ਨੇ ਕਾਂਗਰਸ ਦਾ ਪੰਜਾਬ ਦੇ ਅੰਦਰ?
ਬਿਲਕੁਲ।
ਕੀ ਨਹੀਂ ਸੀ ਲੁੱਟਿਆ ਪੰਜਾਬ ਦੇ ਅੰਦਰ ਇਹਨਾਂ ਨੇ? ਰੇਤਾ, ਬਜਰੀ, ਸ਼ਰਾਬ, ਵਿਸਕੀ, ਐਕਸਾਈਜ਼, ਕੀ ਨਹੀਂ, ਟਰਾਂਸਪੋਰਟ, ਇਹ ਉਹ ਕੀ ਨਹੀਂ ਇਹਨਾਂ ਨੇ ਲੁੱਟਿਆ ਪੰਜਾਬ 'ਚ? ਮੈਨੂੰ ਤੁਸੀਂ ਦੱਸ ਦਿਓ। ਨਵਜੋਤ ਸਿੰਘ ਸਿੱਧੂ ਰੋਂਦਾ ਮਰ ਗਿਆ ਇਹਨਾਂ ਨੂੰ, ਸੁਣੀ ਇਹਨਾਂ ਨੇ, ਉਹ ਪ੍ਰਧਾਨ ਸੀ ਤੇ ਜਿਹਦੇ ਅਧੀਨ ਇਹਨਾਂ ਨੇ ਇਲੈਕਸ਼ਨ ਲੜੀ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ। ਜਿਹਨੇ ਈਡੀ ਦਾ 10 ਕਰੋੜ ਰੁਪਏ ਈਡੀ ਵਾਲਿਆਂ ਨੇ ਫੜਿਆ ਉਹਦੇ ਭਨੇਵੇਂ ਕੋਲੋਂ, ਉਹਨੂੰ ਇਹਨਾਂ ਨੇ ਜਲੰਧਰ ਤੋਂ ਟਿਕਟ ਦਿੱਤੀ।
ਪਰ ਬਾਲੀ ਸਾਹਿਬ, ਨੁਕਸ ਤਾਂ CM ਦਾ, ਜੋ ਕੈਪਟਨ ਅਮਰਿੰਦਰ ਸਿੰਘ ਸੀ, ਆਪ ਮੰਤਰੀਆਂ ਤੇ ਕਾਰਵਾਈ ਕੀਤੀ ਨਹੀਂ, ਵਿਧਾਇਕਾਂ ਤੇ ਕੀਤੀ ਨਹੀਂ, ਸੋਨੀਆ ਨੂੰ ਲਿਸਟ ਭੇਜਤੀ, ਫਿਰ ਕਾਹਦਾ ਮੁੱਖ ਮੰਤਰੀ ਹੋਇਆ ਉਹ?
ਹਾਂ ਹਾਂ ਉਹ ਮੈਂ
ਲੋਕਾਂ ਨੇ ਇਸ ਕਰਕੇ ਬਣਾਇਆ ਸੀ ਵੀ ਸ਼ੈਲਟਰ ਦੇ ਦਿਓ ਜਿਹੜੇ ਲੁਟੇਰੇ ਆ, ਉਹੀ ਕਰੋ ਨਾ ਗੱਲ।
ਤੁਹਾਨੂੰ ਪਹਿਲੇ ਕਹਿ ਚੁੱਕਾ। ਨਹੀਂ ਨਹੀਂ ਨਹੀਂ, ਮੈਂ ਉਹ ਤੁਹਾਨੂੰ ਪਹਿਲੇ ਕਹਿ ਚੁੱਕਾ। ਜਿਹੜੀ ਪੰਜਾਬ ਦੀ ਆਰਗੇਨਾਈਜੇਸ਼ਨ ਜਿਹੜੀ ਕਾਂਗਰਸ ਸੀ, ਉਹਨਾਂ ਨੇ ਚੰਨੀ ਦੇ ਹੱਥ ਫੜਾਈ ਸੀ ਉਹ ਕੀ ਕਹਿੰਦੇ ਨੇ ਬਾਗਡੋਰ।
ਬਾਗਡੋਰ ਕਹਿ ਲਓ।
ਪ੍ਰਧਾਨ ਨਵਜੋਤ ਸਿੰਘ ਸਿੱਧੂ ਸੀ।
ਉਹ ਤਾਂ ਵਿਚਾਰਾ 3 ਮਹੀਨੇ ਰਿਹਾ, ਫਿਰ 3 ਮਹੀਨੇ ਤਾਂ ਉਹੀ ਲੰਘ ਜਾਂਦੇ ਗੱਲਾਂ ਗੱਲਾਂ 'ਚ।
ਉਹ ਸੁਣ ਤਾਂ ਲਓ ਨਾ ਸਰ ਮੇਰੀ ਗੱਲ, ਫਿਰ 3 ਮਹੀਨੇ ਨਾ ਬਣਦਾ, ਫਿਰ ਕਮਾਂਡ ਨਹੀਂ ਲੈਣੀ ਸੀ, ਫਿਰ ਬਣਦਾ ਨਾ, ਫਿਰ ਉਹਦੇ ਸਿੱਧੂ ਨੂੰ ਬਣਾ ਦਿੰਦੇ।
ਫਿਰ ਕੌਣ ਬਣਾਉਂਦੇ?
ਮੇਰੀ ਇੱਕ ਮਿੰਟ ਮੇਰੀ ਗੱਲ ਤਾਂ ਸੁਣ, ਲੌਜਿਕ
ਸਿੱਧੂ ਕੋਲੇ ਕਿਹੜਾ ਜਾਦੂ ਦੀ ਛੜੀ ਆ ਫਿਰ? ਸਿੱਧੂ ਜਦੋਂ ਮੰਤਰੀ ਸੀ,
ਯਾਰ, ਤੁਸੀਂ ਮੇਰੀ ਲਾਜਿਕ ਤਾਂ ਸੁਣ ਲਓ ਯਾਰ, ਤੁਸੀਂ ਮੇਰੀ ਕਿੰਨੇ ਨਹੀਂ ਚੱਲਣ ਦੇਣਾ।
ਉਹਨੂੰ ਚੱਲਣ ਨਹੀਂ ਦਿੱਤਾ ਕੈਪਟਨ ਨੇ। ਮੇਨ ਤਾਂ ਮੈਨੂੰ ਲੱਗਦਾ ਕੈਪਟਨ ਜੜ੍ਹਾਂ 'ਚ ਬਹਿ ਗਿਆ ਕਾਂਗਰਸੀਆਂ 'ਚ, ਮੈਨੂੰ ਤਾਂ ਇਹ ਲੱਗਦਾ।
ਓਹੋ, ਮੈਂ ਕਹਿੰਦਾ ਤੁਸੀਂ ਹੁਣ ਤੁਸੀਂ ਕਹੋ ਜੀ ਕੈਪਟਨ ਜੜ੍ਹਾਂ 'ਚ ਬਹਿ ਗਿਆ। ਉਹ ਯਾਰ ਜਿਸ ਪ੍ਰੈਜ਼ੈਂਟ ਜਦੋਂ ਜਮਾਤ ਤੁਹਾਡੀ ਕਾਂਗਰਸ ਦੀ ਜਮਾਤ ਸੀ, ਤੁਹਾਨੂੰ ਅਗਰ ਕਮਾਂਡ 3 ਮਹੀਨੇ ਪਹਿਲੇ ਦਿੱਤੀ, ਤੁਸੀਂ ਕਿਹੜਾ ਗੁੱਲ ਖਿਲਾਇਆ 3 ਮਹੀਨੇ ਪਹਿਲੇ? ਕਿਸੇ ਨੇ ਨਹੀਂ ਮੰਨਣਾ ਅਮਰਿੰਦਰ ਸਿੰਘ ਦੀ ਗੱਲ ਨੂੰ 4.75 ਸਾਲ ਨੂੰ।
ਓਕੇ।
ਅਗਲਿਆਂ ਨੇ ਮੰਨਿਆ ਚੰਨੀ ਦੀ ਕਮਾਂਡ ਸੀ ਪੰਜਾਬ 'ਚ। ਤੇ ਚੰਨੀ ਨੂੰ ਮੈਂ ਕਹਿ ਰਿਹਾ ਚੰਨੀ ਨੂੰ ਹਾਰਨ ਤੋਂ ਬਾਅਦ ਕਾਂਗਰਸ ਨੇ ਕੀ ਦਿੱਤਾ ਸੁਣ ਲਓ।
ਪਰ ਚੰਨੀ ਨੂੰ ਤਾਂ ਵਧੀਆ ਕਹਿੰਦੇ ਆ ਕਈ, 2 ਸੀਟਾਂ।
ਨਹੀਂ ਜੀ, ਨਹੀਂ ਨਹੀਂ ਨਹੀਂ, 2 ਸੀਟਾਂ ਤਾਂ ਦਿੱਤੀਆਂ ਦਿੱਤੀਆਂ ਉਹਨੂੰ।
ਅੱਛਾ, ਬਾਅਦ 'ਚ।
ਬਾਅਦ ਚ ਕਾਂਗਰਸ ਹਾਰਨ ਤੋਂ ਬਾਅਦ ਕਾਂਗਰਸ ਸਾਡੀ ਦੇਖੋ, ਮੈਂ ਇਹ ਕਹਿੰਦਾ ਦਿੱਲੀ 'ਚ ਬੈਠੇ ਹੋਏ ਲੀਡਰ ਦੇਖੋ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਂਗਰਸ ਦੇ ਬਾਰੇ।
ਫਿਰ ਤੁਹਾਨੂੰ ਲੱਗਦਾ ਪ੍ਰਧਾਨ ਬਣਾਉਣੇ ਚਾਹੀਦੇ ਸੀ ਚੰਨੀ ਨੂੰ?
ਉਹ ਯਾਰ ਸੁਣ ਤਾਂ ਲਓ ਭਾਜੀ, ਤੁਸੀਂ ਮੇਰੇ ਤੋਂ ਕੁਐਸਚਨ ਕਰ ਰਹੇ ਹੋ।
ਹਾਂ,
ਚੰਨੀ ਨੂੰ ਹਾਰਨ ਤੋਂ ਬਾਅਦ ਦਿੱਲੀ ਵਾਲਿਆਂ ਨੂੰ ਪਤਾ ਹੀ ਨਹੀਂ ਕਾਂਗਰਸ ਪੰਜਾਬ ਦੀ ਕੀ ਹੈ ਤੇ ਹਰਿਆਣੇ ਦੀ ਕੀ ਹੈ ਤੇ ਹਿਮਾਚਲ ਦੀ ਕੀ ਹੈ। ਤੁਹਾਡੇ ਸਾਹਮਣੇ 3 ਸਟੇਟਾਂ ਦੇ ਬਾਰੇ ਤੇ ਦਿੱਲੀ ਦੇ ਵਿੱਚ ਬੈਠੇ ਨੇ, ਇੱਕ ਸੀਟ ਨਹੀਂ ਇਹਨਾਂ ਕੋਲ।
ਓਕੇ।
ਸੋਨੀਆ ਗਾਂਧੀ ਵੀ ਉੱਥੇ ਬੈਠੀ ਹੈ, ਪ੍ਰਿਯੰਕਾ ਜੀ ਵੀ ਉੱਥੇ ਬੈਠੇ ਨੇ, ਰਾਹੁਲ ਜੀ ਵੀ ਉੱਥੇ ਹੀ ਬੈਠੇ ਨੇ, ਵੇਣੂਗੋਪਾਲ ਵੀ ਉੱਥੇ ਹੀ ਬੈਠਾ, ਹੋਰ ਜਿਹੜੇ ਲੀਡਰ ਨੇ ਉਹ ਵੀ ਉੱਥੇ ਬੈਠੇ ਤੇ ਸੀਟ ਇੱਕ ਵੀ ਨਹੀਂ ਦਿੱਲੀ 'ਚ।
ਤੁਸੀਂ ਇੱਕ ਅੰਦਾਜ਼ਾ ਲਾ ਲਓ, ਦਿੱਲੀ ਦੇ ਵਿੱਚ ਹਾਰੇ ਹੋਏ ਲੋਕ ਨੇ, ਇਹ ਗੱਲ ਕਰਦੇ ਨੇ ਹਿੰਦੁਸਤਾਨ ਦੀ ਰਾਜਨੀਤੀ ਦੀ। ਦੂਸਰੀ ਗੱਲ, ਚੰਨੀ ਨੂੰ ਇਹਨਾਂ ਨੇ ਕਮਾਂਡ ਦਿੱਤੀ, 2 ਸੀਟਾਂ ਦਿੱਤੀਆਂ, ਦੋਵਾਂ ਤੋਂ ਤੂੰ ਹਾਰ ਗਿਆ, ਖਤਮ ਹੋ ਗਿਆ। ਉਦੋਂ ਬਾਅਦ ਜਦੋਂ ਸਰਕਾਰ ਜਦੋਂ ਹਾਰ ਗਈ, ਹਾਰਨ ਤੋਂ ਬਾਅਦ ਤੁਸੀਂ ਉਹਨੂੰ CWC member ਬਣਾਤਾ। ਕਿੱਡੀ ਵੱਡੀ ਉਹਨਾਂ ਨੇ ਉਹਨੂੰ ਜਿਹਨੂੰ ਕਹਿੰਦੇ ਨੇ ਗਿਫਟ ਦਿੱਤਾ ਚੰਨੀ ਨੂੰ ਕਿ ਤੈਨੂੰ CW ਆ ਹੁਣ ਸੀਟ ਦਿੱਤੀ।
ਓਕੇ,
ਤੇ ਹਰਵਾਣ ਵਾਲਾ ਕੌਣ? ਚੰਨੀ। ਈਡੀ ਦਾ 10 ਕਰੋੜ ਕਿੱਥੋਂ ਮਿਲਿਆ ਸੀ?
ਚੰਨੀ ਕੋਲੋਂ।
ਤੇ ਉਹਦੇ ਉਹਦੀ ਹਾਰ ਗਈ ਕਾਂਗਰਸ, ਕੰਮ ਉਹਨੇ ਕੋਈ ਨਹੀਂ ਕੀਤਾ, ਸਿਰਫ ਲੁੱਟ ਖਸੁੱਟ ਕੀਤੀ ਪੰਜਾਬ 'ਚ, ਤੇ ਕਿੱਡੀ ਵੱਡੀ ਸੀਟ ਦਿੱਤੀ ਉਹਨੂੰ।
ਨਹੀਂ, ਪਰ ਜਿਹੜੇ ਹੋਰ ਮੰਤਰੀਆਂ ਨੇ ਲੁੱਟ ਖਸੁੱਟ ਕੀਤੀ, ਆਸ਼ੂ ਵਰਗੇ ਹੋਏ ਆ, ਤੁਹਾਡਾ ਧਰਮ ਸੋਤ ਹੋਇਆ, ਘੱਟੋ ਘੱਟ ਦੂਜੇ ਹੋ ਗਏ, ਅੰਮ੍ਰਿਤਸਰ ਵਾਲਾ ਹੋ ਗਿਆ, ਘੱਟੋ ਘੱਟ 10-11 ਬੰਦਿਆਂ ਦੇ ਤਾਂ ਕੇਸ ਚੱਲਦੇ ਅੱਜ ਦੀ ਡੇਟ ਜੀ।
ਮੈਨੂੰ ਐਂ ਲੱਗਦਾ ਤੁਹਾਡੀ ਬਿਲਕੁਲ, ਮੈਨੂੰ ਐਂ ਲੱਗਦਾ ਤੁਹਾਡੀ ਚੰਗੀ ਯਾਰੀ ਲੱਗਦੀ ਹੈ ਚੰਨੀ ਨਾਲ।
ਕੱਲਾ ਚੰਨੀ ਨੂੰ ਤੁਸੀਂ ਬਦਨਾਮ ਕਰੀ ਜਾਂਦੇ।
ਮੈਂ ਤਾਂ ਲੌਜੀਕਲੀ ਗੱਲ ਕਰ ਰਿਹਾ, ਤੁਸੀਂ ਨਾਲ ਹਾਂ ਵੀ ਭਰੀ ਜਾਂਦੇ ਹੋ। ਮੈਂ ਤੁਹਾਨੂੰ ਕਹਿੰਦਾ ਈਡੀ ਨੇ ਫੜਿਆ ਨਾ 10 ਕਰੋੜ ਦੇ ਕੋਲੋਂ, ਤੁਸੀਂ ਮਨਾ ਕਰੋ ਉਹਨੂੰ।
ਉਹ ਫੜਿਆ, ਪਰ ਬਾਕੀ ਕਿਹੜਾ ਘੱਟ ਸੀ ਤੁਸੀਂ
ਨਹੀਂ ਨਹੀਂ, ਮੈਂ ਬਾਕੀਆਂ ਦੀ ਗੱਲ ਹੀ ਕਿਉਂ ਕਰਾਂ? ਤੁਸੀਂ ਉਹਦੀ ਗੱਲ ਕੀਤੀ ਹੈ ਕਿ CM ਦੀ ਔਰ ਇਹ ਗੱਲ ਕੀਤੀ, ਕਮਾਂਡ ਕਿਹਦੇ ਹੱਥ ਸੀ?
ਸੀਐਮ ਦੀ? ਓਕੇ
ਹੁਣ ਨਵਜੋਤ ਸਿੰਘ ਸਿੱਧੂ ਨੂੰ ਕਿੱਥੋਂ ਦੇ ਦਿਓਗੇ ਵੀ ਤੁਸੀਂ ਤੂੰ ਪ੍ਰਧਾਨ ਸੀ ਤਾਂ ਹਾਰ ਗਏ? ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਕਮਾਂਡ ਦਿੰਦੇ ਤੇ ਮੈਂ ਤੁਹਾਡੇ ਸਾਹਮਣੇ ਖੜ ਕੇ ਇੰਨੀ ਗੱਲ ਕਹਿੰਦਾ ਕਿ ਹਾਂ ਯਾਰ, ਨਵਜੋਤ ਸਿੰਘ ਸਿੱਧੂ ਨੇ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਮੁੱਦੇ ਉਠਾਏ ਨੇ, ਸਾਰਾ ਕੁਝ ਕੀਤਾ, ਉਹਨੂੰ ਤੁਸੀਂ ਦਰਕਨਾਰ ਕਰਤਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਜਦੋਂ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਪਰੇ ਕਰੋਗੇ ਨਾ, ਮੈਂ ਤੁਹਾਨੂੰ ਬਿਲਕੁਲ ਪ੍ਰੈਕਟੀਕਲੀ ਗੱਲ ਦੱਸ ਰਿਹਾ, ਇਹ ਭਾਵੇਂ ਜਿੰਨਾ ਮਰਜ਼ੀ ਕਹੇ, ਇਹਨਾਂ ਨੇ ਮੈਨੂੰ ਵੀ ਇਗਨੋਰ ਕੀਤਾ ਕਿ ਸਾਡੇ ਯਾਰ ਇਹ ਤਾਂ ਸਿੱਧੂ ਦਾ ਬੰਦਾ ਸੀ, ਤੇ ਮੈਂ ਅੱਜ ਵੀ ਕਹਿੰਦਾ ਹਾਂ ਯਾਰ ਸੀ, ਮੈਨੂੰ ਇਹ 'ਚ ਕੀ ਇਤਰਾਜ਼ ਹੈ? ਜਦੋਂ ਜਦੋਂ ਇਹ ਨਵਜੋਤ ਸਿੰਘ ਸਿੱਧੂ ਨੂੰ ਇਗਨੋਰ ਕਰਨਗੇ ਨਾ, ਪਾਰਟੀ ਹਾਸ਼ੀਏ ਤੇ ਚਲੀ ਜਾਏਗੀ।
ਓਕੇ,
ਅਗਰ ਨਵਜੋਤ ਸਿੰਘ ਸਿੱਧੂ ਦੇ ਹੱਥ ਕਮਾਂਡ ਹੁੰਦੀ ਨਾ, ਤੇ 35 ਤੋਂ 40 ਸੀਟਾਂ ਲੈ ਕੇ ਜਾਂਦੇ ਪੰਜਾਬ 'ਚ, ਜੋ ਜੋ ਉਹਨੇ ਮੁੱਦੇ ਉਠਾਏ ਸੀ।
ਚਲੋ ਹੁਣ ਤਾਂ ਲੋਕ ਸਭਾ ਦੀ ਆਪਾਂ ਗੱਲ ਕਰ ਲਈਏ।
ਹਾਂ ਹਾਂ,
ਕੀ ਲੱਗਦਾ? ਮੈਨੂੰ ਜੋ ਲੱਗਦਾ ਹੈ ਕਿ ਜਿਹੜੇ ਸੱਤਾਧਾਰੀ ਨੇ, ਆਮ ਆਦਮੀ ਪਾਰਟੀ ਹੈ, ਲੋਕਾਂ ਦਾ ਝੁਕਾਅ ਇੱਧਰ ਹੋ ਜਾਏਗਾ, ਕਿਉਂਕਿ ਜਿਹੜੇ ਦੁਸ਼ਮਣ ਨੇ ਜੋ ਸੱਤਾਧਾਰੀਆਂ ਦੇ ਤਿੰਨ ਚਾਰ ਨੇ, ਵੋਟਾਂ ਡਿਵਾਈਡ ਹੋ ਜਾਣਗੀਆਂ, ਵੰਡੀਆਂ ਜਾਣਗੀਆਂ। ਬੀਜੇਪੀ ਦੇ ਵਿੱਚ ਸ਼ਹਿਰੀ ਵੋਟ ਪੈ ਜਾਏਗੀ, ਅਕਾਲੀਆਂ ਨੂੰ ਪੇਂਡੂ ਵੋਟ ਪੈ ਜਾਏਗੀ, ਕਾਂਗਰਸ ਨੂੰ ਰਲੀ ਮਿਲੀ ਪੈ ਜਾਏਗੀ, ਤੇ ਲੱਗਦਾ ਕਿ ਝਾੜੂ ਵਾਲਿਆਂ ਦਾ ਥੋੜ੍ਹਾ ਜਿਹਾ ਰਸਤਾ ਮੋਕਲਾ, ਸੌਖਾ ਰਾਹ ਹੈ, ਤੇ 8-9 ਸੀਟਾਂ ਮੈਨੂੰ ਲੱਗਦਾ ਝਾੜੂ ਵਾਲੇ ਲਿਜਾ ਸਕਦੇ ਪੰਜਾਬ ਵਿੱਚੋਂ।
ਮੈਂ ਕਹਿੰਦਾ ਜੀ ਝਾੜੂ ਵਾਲੇ 13 ਸੀਟਾਂ ਲੈ ਜਾਣ। ਮੈਂ ਤਾਂ ਸਿਰਫ ਇੱਕ ਗੱਲ ਕਹਿੰਦਾ, ਮਾਨ ਸਾਹਿਬ ਨੂੰ ਕਹਿੰਦਾ, ਮਾਨਯੋਗ ਮੁੱਖ ਮੰਤਰੀ ਜੀ ਨੂੰ ਕਹਿੰਦਾ, ਮੁੱਖ ਮੰਤਰੀ ਪਿੱਛੇ ਲੱਗਾ ਇਸ ਕਰਕੇ ਉਹਨਾਂ ਨੂੰ ਬੜੀ ਰਿਸਪੈਕਟ ਨਾਲ ਗੱਲ ਕਰਨੀ ਪਏਗੀ। ਮਾਨ ਸਾਹਿਬ ਨੂੰ ਇੱਕੋ ਗੱਲ ਪੁੱਛਦਾ, ਮਾਨ ਸਾਹਿਬ ਪੰਜਾਬ ਦੇ ਵਿੱਚ ਮੁੱਦੇ ਕਿਹੜੇ ਲੈ ਕੇ ਜਾਓਗੇ ਕਾਂਗਰਸ ਦੇ ਖਿਲਾਫ? ਉੱਥੇ ਤੁਸੀਂ ਸੋਨੀਆ ਜੀ ਨਾਲ ਹੱਥ ਮਿਲਾਈ ਜਾਂਦੇ ਹੋ, ਸੋਨੀਆ ਜੀ ਨੂੰ ਕਹੀ ਜਾਂਦੇ ਹੋ ਜੀ ਬੜੇ ਦੁੱਖ ਝੇਲੇ ਐ, ਉਹਨਾਂ ਨਾਲ ਕੁਰਸੀ ਦੇ ਨਾਲ ਬੈਠੇ ਹੋ, ਰਾਹੁਲ ਗਾਂਧੀ ਨਾਲ ਹੱਥ ਚੁੱਕ ਕੇ ਬੈਠੇ ਹੋ, ਕਾਂਗਰਸ ਦੇ ਨਾਲ ਤੁਹਾਡਾ ਮੇਲ ਮਿਲਾਪ ਹੈ, ਅੰਦਰ ਖਾਤੇ ਸਾਰੀ ਗੱਲਬਾਤ ਹੈ ਕਿ ਉੱਥੇ ਕੋਈ ਕੇਜਰੀਵਾਲ ਨੂੰ ਫੇਵਰ ਕਰ ਰਹੇ ਨੇ, ਇੱਥੇ ਤੁਸੀਂ ਕਾਂਗਰਸ ਨੂੰ ਫੇਵਰ ਕਰ ਰਹੇ ਹੋ, ਤੇ ਪੰਜਾਬ 'ਚ ਕਾਂਗਰਸ ਨੂੰ ਕੋਸੋਗੇ? ਇੱਕ ਪਾਸੇ, ਇੱਕ ਮਿੰਟ ਸਰ, ਇੱਕ ਪਾਸੇ ਤੁਸੀਂ ਨੈਸ਼ਨਲ ਟੀਵੀ ਤੇ ਕਹਿੰਦੇ ਹੋ ਕਾਂਗਰਸ ਭ੍ਰਸ਼ਟ ਪਾਰਟੀ ਹੈ, ਕਾਂਗਰਸ ਗੰਦੀ ਪਾਰਟੀ ਹੈ, ਮੈਂ ਉਨਕੋ ਇਹ ਅੱਛੀ ਪਾਰਟੀ ਨਹੀਂ ਕਹਿ ਸਕਤਾ।
ਨਹੀਂ ਸੱਤਾ, ਹਾਂ,
ਫਿਰ ਦੂਜੇ ਤੁਸੀਂ ਇਲੈਕਸ਼ਨ ਉਹਨਾਂ ਦੇ ਖਿਲਾਫ ਇੱਥੇ ਲੜ ਰਹੇ ਹੋ, ਦਿੱਲੀ 'ਚ ਤੁਸੀਂ ਕੁਰਸੀ ਦੇ ਨਾਲ ਬਹਿੰਦੇ ਹੋ, ਲੋਕਾਂ ਨੂੰ ਕਨਫਿਊਜ਼ ਕਿਉਂ ਕਰ ਰਹੇ ਹੋ? ਲੋਕ ਤੁਹਾਡੇ ਨਾਲ ਚੱਲਣਾ ਚਾਹੁੰਦੇ ਨੇ, ਮਗਰ ਤੁਸੀਂ ਖੜੇ ਕਿੱਥੇ ਹੋ?
ਉੱਥੇ ਤੁਸੀਂ ਰਾਹੁਲ ਗਾਂਧੀ ਜੀ ਨਾਲ ਹੱਥ ਮਿਲਾਈ ਜਾਂਦੇ ਹੋ, ਜਿੰਦਾਬਾਦ ਕਰੀ ਜਾਂਦੇ ਹੋ, ਆਹ ਕਰੀ ਜਾਂਦੇ ਹੋ। ਵੱਡੇ ਵੱਡੇ ਲੀਡਰ ਉੱਥੇ ਖੜ੍ਹ ਕੇ ਤੁਹਾਡੀ ਫੇਵਰ ਕਰ ਰਹੇ ਨੇ ਦਿੱਲੀ 'ਚ ਕੇਜਰੀਵਾਲ ਸਾਹਿਬ ਦੀ।
ਨਹੀਂ, ਤੁਹਾਡੀ ਗੱਲ ਠੀਕ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਸੱਤਾਧਾਰੀ ਹੁੰਦੇ ਆ ਉਹਨਾਂ ਨੇ ਕਾਂਗਰਸ ਦਾ ਵਿਰੋਧ ਕਰਕੇ ਨਹੀਂ ਜਿੱਤਣਾ, ਉਹਨਾਂ ਨੇ ਆਪਣੀਆਂ ਥੋੜ੍ਹੀਆਂ ਪ੍ਰਾਪਤੀਆਂ ਦੱਸਣੀਆਂ।
ਇੱਥੇ ਹਾਂ ਹਾਂ ਹਾਂ
ਪ੍ਰਾਪਤੀ ਜਿਹੜੀ ਲੋਕਾਂ ਨੂੰ ਦਿਲੋਂ ਟੱਚ ਕਰਦੀ ਆ ਕਿ ਬਿਜਲੀ ਮਾਫੀ ਕਰਕੇ ਲੋਕਾਂ ਨੇ ਹੋ ਸਕਦਾ ਕਹਿ ਦੇਣਾ ਯਾਰ ਕੋਈ ਗੱਲ ਨਹੀਂ, ਇਹਨਾਂ 'ਤੇ ਗੁਣਾ ਪਾ ਦਿਓ।
ਹਾਂ ਹਾਂ, ਮੈਂ ਅੱਜ ਵੀ ਤੁਹਾਨੂੰ ਇਹ ਗੱਲ ਕਹਿ ਰਿਹਾ ਨਾ, ਠੀਕ ਹੈ, ਅਗਰ ਪ੍ਰਾਪਤੀਆਂ ਗਿਣਾ ਕੇ ਲੋਕ ਵੋਟ ਦਿੰਦੇ ਨੇ ਤਾਂ ਕਰ ਲਓ, ਫਿਰ ਕਾਂਗਰਸੀਆਂ ਦੀ ਬੁਰਾਈ ਨਾ ਕਰਨਾ ਪੰਜਾਬ 'ਚ ਖੜ੍ਹ ਕੇ, ਕਿਉਂਕਿ ਦਿੱਲੀ 'ਚ ਤੁਸੀਂ ਇਕੱਠੇ ਹੋ, ਚੰਡੀਗੜ੍ਹ 'ਚ ਤੁਸੀਂ ਇਕੱਠੇ ਹੋ, ਕਾਂਗਰਸੀਆਂ ਦੀ ਬੁਰਾਈ ਨਾ ਕਰਨਾ, ਰਾਹੁਲ ਗਾਂਧੀ ਦੀ ਬੁਰਾਈ ਨਾ ਕਰਨਾ।
ਨਹੀਂ, ਕਾਂਗਰਸੀਆਂ ਨੂੰ ਮੈਨੂੰ ਲੱਗਦਾ ਕਾਂਗਰਸ ਵਾਲਿਆਂ ਨੂੰ, ਝਾੜੂ ਵਾਲਿਆਂ ਨੂੰ ਅਕਾਲੀਆਂ ਤੋਂ ਜ਼ਿਆਦਾ ਖਤਰਾ, ਕਿਉਂਕਿ ਅਕਾਲੀਆਂ ਨਾਲ ਪਹਿਲਾਂ ਨੂੰ ਥੋੜ੍ਹੇ ਥੋੜ੍ਹੇ ਲੋਕ ਜੁੜਨੇ ਸ਼ੁਰੂ ਹੋ ਗਏ ਨੇ। ਬੀਜੇਪੀ ਤੋਂ ਇੰਨਾ ਖਤਰਾ ਨਹੀਂ, ਸ਼ਹਿਰਾਂ 'ਚ ਖਤਰਾ, ਪਿੰਡਾਂ ਦੇ ਵਿੱਚ ਕਿਸਾਨਾਂ ਨੇ ਬੀਜੇਪੀ ਨੂੰ ਮਤਲਬ ਛਾਲ ਚੁਕਾ ਰੱਖੀ ਹੈ ਬੀਜੇਪੀ ਦੀ। ਮੈਨੂੰ ਲੱਗਦਾ ਜ਼ਿਆਦਾ ਟਾਰਗੇਟ ਕਰਨਾ ਚਾਹੀਦਾ ਝਾੜੂ ਵਾਲਿਆਂ ਨੂੰ ਅਕਾਲੀ ਦਲ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੁਖਬੀਰ ਨੂੰ ਜ਼ਿਆਦਾ ਭਗਵੰਤ ਮਾਨ ਕਰਦਾ ਹੀ ਹੈ। ਕਦੇ ਹੋਟਲ ਦਾ ਮੁੱਦਾ ਕੱਢ ਲਿਆ, ਕਦੇ ਕੋਈ ਹੋਰ ਕੱਢ ਲਿਆ। ਬਾਡੀਆਂ ਦੀ ਗੱਲ ਘੱਟ ਚੱਲਦੀ ਹੈ, ਬੱਸਾਂ ਦੀਆਂ ਬਾਡੀਆਂ ਦੀ, ਹੋਟਲਾਂ ਦੀ ਗੱਲ ਜ਼ਿਆਦਾ ਚੱਲਦੀ ਹੈ।
ਮੈਨੂੰ ਉਹਦੇ ਬਾਰੇ ਪਤਾ ਨਹੀਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਬਾਡੀਆਂ ਬੁੱਡੀਆਂ ਬਾਰੇ ਕਿਸੇ ਨੇ ਕੁਛ ਨਹੀਂ ਕਰਨਾ। ਜਿਹੜੇ ਇਹਨਾਂ ਨੇ ਦੋ ਚਾਰ ਮੰਤਰੀ ਅੰਦਰ ਕਰ ਲਏ, ਉਸ ਤੋਂ ਬਾਅਦ ਇਹਨਾਂ ਨੇ ਵੀ ਸਟਾਪ ਲਾਤਾ, ਉੱਤੋਂ ਇਹਨਾਂ ਦੀ ਖਿਚਾਈ ਹੋ ਜਾਂਦੀ ਹੈ। ਕੋਈ ਇਹੋ ਜਿਹੀ ਗੱਲ ਨਹੀਂ, ਕੁਛ ਨਹੀਂ। ਅੱਜ ਹੁਣ ਕਾਂਗਰਸੀਆਂ ਦੇ ਖਿਲਾਫ ਵੀ ਕਹਿ ਲੈਣ ਤਾਂ ਕੋਈ ਫਰਕ ਨਹੀਂ ਪੈਣਾ, ਇਹਨੇ ਕਰਨਾ ਹੀ ਕੁਛ ਨਹੀਂ ਹੈਗਾ। ਹੁਣ ਜੋ ਕਰ ਲਿਆ ਸੀ, ਜੋ ਕਰਨਾ ਹੈਗਾ, ਇਹ ਬਿਲਕੁਲ ਤੁਹਾਨੂੰ ਪ੍ਰੈਕਟੀਕਲੀ ਗੱਲ ਦੱਸ ਰਿਹਾ। ਕੋਈ ਆਮ ਆਦਮੀ ਪਾਰਟੀ ਨੂੰ ਕੁਛ ਨਹੀਂ ਕਰਨਾ ਹੁਣ ਉਹਨਾਂ ਦੇ ਬਾਰੇ। ਉਹ ਕਰਪਸ਼ਨ ਕਰਪਸ਼ਨ ਇਹ ਉਹ ਸਭ ਗੱਲਾਂ ਖਤਮ ਹੋ ਗਈਆਂ ਦੀਆਂ। ਇਹ ਤੁਸੀਂ ਕਹੋ ਜੀ ਉਹ ਕਰਪਸ਼ਨ ਵਾਲੀਆਂ ਗੱਲਾਂ ਸੀ, ਉਹ ਹੁਣ ਤਾਂ ਇਹ ਚਲਾ ਰਹੇ ਨੇ ਲੋਕ ਇਹਨਾਂ ਨੂੰ। ਹੁਣ ਜੇ ਇਹਨਾਂ ਨੇ ਚੰਗੇ ਕੰਮ ਕੀਤੇ ਨੇ, ਲੋਕ ਇਹਨਾਂ ਨੂੰ ਵੋਟ ਦੇਣਗੇ।
ਓਕੇ,
ਇਹਦੇ 'ਚ ਕਿਹੜੀ ਗੱਲ ਹੈ? ਜੇ ਨੌਕਰੀਆਂ ਦਿੱਤੀਆਂ ਨੇ, ਲੋਕ ਦੇਣਗੇ। ਜੇ ਇਹਨਾਂ ਨੇ ਉਹ ਰੋਕੀ ਹੈ ਮਾਈਨਿੰਗ ਇਹਨਾਂ ਨੇ, ਜੋ ਕਿ ਲੋਕ ਇਹ ਕਹਿੰਦੇ ਨੇ ਨਹੀਂ ਰੁਕੀ, ਲੋਕ ਇਹਨਾਂ ਨੂੰ ਵੋਟ ਦੇਣਗੇ। ਇਹਦੇ 'ਚ ਕਿਹੜੀ ਗੱਲ ਹੈ? ਤੁਸੀਂ ਚੰਗੇ ਕੰਮ ਕਰੋਗੇ, ਦੇਣਗੇ। ਕਾਂਗਰਸ ਨੇ ਤਾਂ ਚੰਗੇ ਕੰਮ ਨਹੀਂ ਕੀਤੇ ਭਾਈ ਜੀ, ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ। ਜਿਹੜੇ ਮੌਜੂਦਾ ਲੀਡਰ ਨੇ ਤਿੰਨ ਜਾਂ ਚਾਰ, ਉਹਨਾਂ ਨੇ ਕੋਈ ਅੱਜ ਤੱਕ ਚੰਗਾ ਕੰਮ ਨਹੀਂ ਕੀਤਾ 2 ਸਾਲ 'ਚ। ਤੇ ਪਿਛਲੇ ਤੋਂ ਸਹੀ ਮਾਇਨੇ ਦੇ ਵਿੱਚ ਅਗਰ ਪੰਜਾਬ ਦੇ ਅੰਦਰ ਅਗਰ ਇਲੈਕਸ਼ਨ ਲੜਨਾ ਚਾਹੀਦਾ ਸੀ, ਅਗਰ ਪੰਜਾਬ ਨੂੰ ਅੱਗੇ ਲਿਜਾਣਾ ਸੀ, ਹੁਣ ਵੱਡੇ ਵੱਡੇ ਲੀਡਰਾਂ ਦੀ ਸੋਚ ਪਤਾ ਕੀ ਹੋ ਗਈ ਪੰਜਾਬ ਦੇ ਅੰਦਰ, ਜਿਹੜੇ ਕਾਂਗਰਸ ਦੇ ਨੇ, ਚਾਹੇ ਰਾਜਾ ਵੜਿੰਗ ਜੀ ਹੋਣ, ਉਹ ਵੀ ਚਾਹੁੰਦੇ ਨੇ ਮੈਂ MLA ਬਣਾ, ਕਿਉਂਕਿ ਹੁਣ ਸਟੇਟ ਪੋਲਿਟਿਕਸ ਕਰਨਾ ਚਾਹੁੰਦੇ ਨੇ। ਹੁਣ ਜੇ ਮੈਂ ਕਹਾਂ ਪ੍ਰਤਾਪ ਸਿੰਘ ਬਾਜਵਾ ਜੀ, ਉਹ ਵੀ ਕਹਿੰਦੇ ਨੇ ਨਹੀਂ ਮੈਂ ਹੁਣ, ਜੇ ਮੈਂ ਕਹਾਂ ਰੰਧਾਵਾ ਜੀ, ਉਹ ਵੀ ਕਹਿੰਦੇ ਨੇ ਨਹੀਂ ਮੈਂ ਹੁਣ ਸਟੇਟ ਪੋਲਿਟਿਕਸ ਕਰਨੀ ਹੈ।
ਉਹ ਵੀ ਕਹਿੰਦੇ ਆ
ਇਹਨਾਂ ਸਾਰਿਆਂ ਨੂੰ ਕਿਉਂ ਨਹੀਂ ਸੀਟਾਂ ਦਿੱਤੀਆਂ?
ਬਿਲਕੁਲ ਵੱਡੇ ਲੀਡਰਾਂ ਨੂੰ।
ਇਹਨਾਂ ਵੱਡੇ ਲੀਡਰਾਂ ਨੂੰ ਕਾਂਗਰਸ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਹਨਾਂ ਨੂੰ ਸੀਟਾਂ ਦੇਣੀਆਂ ਚਾਹੀਦੀਆਂ ਸੀ।
ਤੇ ਪ੍ਰਗਟ ਸਿੰਘ ਨੇ ਵੀ ਇਹੀ ਗੱਲ ਕਹੀ ਸੀ ਤੁਹਾਡੇ ਵਾਲੇ।
ਪ੍ਰਗਟ ਸਿੰਘ ਜੀ ਨੇ ਕਹੀ, ਅੱਛੀ ਗੱਲ ਕਹੀ ਉਹਨਾਂ ਨੇ, ਬੜੀ ਪ੍ਰੈਕਟੀਕਲੀ ਗੱਲ ਕਹੀ ਹੈ।
ਹਾਂ,
ਇੱਥੇ ਜੋ ਆਪਾਂ ਮੁੱਛਾਂ ਤੇ ਹੱਥ ਮਾਰੀ ਜਾਂਦੇ ਆ, ਜਾਓ ਹਾਂ ਫੀਲਡ 'ਚ। ਇਹਨਾਂ ਨੂੰ ਚਾਹੀਦੀ ਇਹਨਾਂ ਨੂੰ ਰਾਜ ਸਭਾ, ਇਹਨਾਂ ਨੂੰ ਲੋਕ ਸਭਾ ਨਹੀਂ ਚਾਹੀਦੀ। ਇਹਨਾਂ ਨੂੰ ਹੁਣ ਇੱਥੇ ਦੀਆਂ MLA ਦੀਆਂ ਪਿਛਲੀਆਂ 5 ਸਾਲ ਦੀ ਸਰਕਾਰ ਵੇਖ ਕੇ ਨਾ, ਹੁਣ ਸਾਰੇ ਵੱਡੇ ਲੀਡਰ ਜਿਹੜੇ ਕਾਂਗਰਸ ਦੇ, ਉਹਨਾਂ ਦੇ ਮੂੰਹ 'ਚ ਪਾਣੀ ਆਉਂਦਾ ਵੀ ਕਦੋਂ ਅਸੀਂ ਆਈਏ, ਕਦੋਂ ਅਸੀਂ ਆਈਏ, ਕਦੋਂ ਅਸੀਂ ਆਈਏ, ਵੀ ਇੱਥੇ ਸ਼ਾਨੋ ਸ਼ੌਕਤ ਬੜੀ, ਮੈਂਬਰ ਪਾਰਲੀਮੈਂਟ ਬਣ ਕੇ ਕੀ ਕਹਿਣਾ, ਉੱਥੇ ਤੇ ਰਾਹੁਲ ਗਾਂਧੀ ਦੇ ਦਰਬਾਰ 'ਚ ਖੜ੍ਹਾ ਹੀ ਰਹਿਣਾ ਹੈ ਨਾ।
ਇੱਕ ਬਾਲੀ ਸਾਹਿਬ, ਸ਼ੁਰੂ 'ਚ ਆਪਾਂ ਇੱਕ ਗੱਲ ਕੀਤੀ ਸੀ, ਤੁਸੀਂ ਉਹ 'ਤੇ ਕਾਫੀ ਬੋਲ ਗਏ, ਪਰ ਤੁਸੀਂ ਇੱਕ ਪਾਰਟੀ ਬਾਰੇ ਬੋਲੇ।
ਦੱਸੋ।
ਇਸ ਵਾਰੀ ਲੀਡਰਾਂ ਦਾ ਬੜਾ ਜਲੂਸ ਜਿਹਾ ਨਿਕਲ ਗਿਆ, ਲੱਗਦਾ ਕਿ ਇੱਥੋਂ ਟਿਕਟ ਨਹੀਂ ਮਿਲਣੀ, ਦੂਜੀ ਪਾਰਟੀ 'ਚ ਆ ਜਾਓ, ਦੂਜੇ ਤੋਂ ਤੀਜੀ 'ਚ ਆ ਜਾਓ। ਕੀ ਲੱਗਦਾ ਫਿਰ ਲੀਡਰ ਤਾਂ ਆਪਣੀਆਂ ਕੁਰਸੀਆਂ ਵੇਖਦੇ ਆ, ਜਿਹੜਾ ਰਾਜਨੀਤੀ ਸੇਵਾ ਦੇ ਨਾਅਰੇ ਲੱਗਦੇ ਆ, ਜਾਂ ਕਈ ਕਹਿੰਦੇ ਆ ਜੀ ਪਿਛਲੇ 30 ਸਾਲ ਤੋਂ ਮੈਂ ਸੇਵਾ ਕਰ ਰਿਹਾ ਪਾਰਟੀ ਦੀ, ਲੋਕਾਂ ਦੀ ਸੇਵਾ ਕਰ ਰਿਹਾ, ਉਹ ਤਾਂ ਫਿਰ ਆਪਦੀ ਸੇਵਾ ਹੋ ਗਈ।
ਨਹੀਂ
ਤੁਹਾਨੂੰ ਨਹੀਂ ਲੱਗਦਾ ਇਸ ਵਾਰੀ ਥੋੜ੍ਹਾ ਜ਼ਿਆਦਾ ਜਲੂਸ ਜਿਹਾ ਨਿਕਲ ਗਿਆ?
ਨਹੀਂ ਨਹੀਂ, ਜਲੂਸ ਤਾਂ ਹੈ ਹੀ, ਇਹ ਤਾਂ ਹੁਣ ਪਤਾ ਹੀ ਲੱਗ ਗਿਆ ਉਹਨਾਂ ਨੂੰ। ਇਹ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਇਹ ਤਾਂ ਪਤਾ ਹੀ ਲੱਗ ਗਿਆ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਪਬਲਿਕ ਵਾਸਤੇ ਕੰਮ ਨਹੀਂ ਕਰ ਰਹੇ। ਇਹ ਤੁਹਾਡੀ ਬੜੀ ਗਲਤਫਹਿਮੀ ਹੈ ਜੀ ਪਬਲਿਕ ਨੂੰ, ਖਾਸ ਕਰਕੇ ਅਸੀਂ ਲੋਕ ਤਾਂ ਮੂਰਖ ਹਾਂ, ਇਹ ਮੰਨ ਕੇ ਚੱਲੋ ਜਿਹੜੀ ਪਬਲਿਕ ਹੈ ਉਹ ਮੂਰਖ ਹੈ, ਇਹ ਬਿਲਕੁਲ ਸਾਬਤ ਹੋ ਗਿਆ। ਜਿਹੜਾ ਆਉਂਦਾ ਉਹਨੂੰ ਵੋਟ ਦੇ ਦਿੰਦੀ ਹੈ। ਆ ਪਿੰਡਾਂ ਵਾਲੇ ਕਰ ਰਹੇ ਨੇ ਨਾ ਹੁਣ ਕੰਮ ਬੜੇ ਯਾਰ। ਅਸੀਂ ਸਿੱਧੀ ਜਿਹੀ ਗੱਲ ਕਰਨੇ, ਵੋਟ ਪਾਣਾ ਤੁਹਾਡਾ ਅਧਿਕਾਰ ਹੈ, ਜ਼ਰੂਰ ਵੋਟ ਪਾਓ। ਮੈਂ ਬੇਨਤੀ ਕਰਾਂਗਾ ਹਰ ਬੰਦੇ ਨੂੰ ਵੋਟ ਪਾਓ, ਮਗਰ ਇੱਕ ਵਾਰੀ ਜਿਹੜਾ ਤੁਹਾਡੇ ਕੋਲ ਮੈਂਬਰ ਪਾਰਲੀਮੈਂਟ ਆਵੇ ਨਾ ਵੋਟ ਮੰਗਣ ਵਾਸਤੇ, ਉਹਨੂੰ ਕਹਿਣਾ ਵੀ ਆ ਜਾ ਤੇਰੇ ਪਿੰਡ 'ਚ ਚਾਹ ਵੀ ਵਧੀਆ ਪਿਲਾਓ, ਬਰਫੀ ਵੀ ਵਧੀਆ ਖਵਾਓ ਉਹਨੂੰ, ਹਾਂ ਉਹਦਾ ਮਾਨ ਸਨਮਾਨ ਵੀ ਕਰੋ, ਕੋਈ ਪਾਰਟੀ ਦਾ ਹੋਵੇ। 4-6 ਮੁੱਦੇ ਲੈ ਕੇ ਖੜ੍ਹੇ ਹੋ ਜਾਓ ਕਿ ਜੀ ਆਹ 4-6 ਮੁੱਦੇ ਅਸੀਂ ਤੁਹਾਡੇ ਕੋਲ ਪੁੱਛ ਰਹੇ ਹਾਂ, ਸਾਨੂੰ ਦੱਸ ਦਿਓ ਪਿਛਲੇ 5 ਸਾਲ 'ਚ ਤੁਸੀਂ ਕੀ ਕੀਤਾ। ਜੇ ਕਾਂਗਰਸੀ ਕੋਈ ਜਾਏ ਤਾਂ ਉਹਨੂੰ ਪੁੱਛ ਲਓ, ਜੇ ਅਕਾਲੀ ਕੋਈ ਜਾਏ ਤਾਂ ਉਹਨੂੰ ਪੁੱਛ ਲਓ, ਜੇ ਆਮ ਆਦਮੀ ਪਾਰਟੀ ਦਾ ਕੋਈ ਜਾਏ ਤਾਂ ਉਹਨੂੰ ਪੁੱਛ ਲਓ, ਆਮ ਆਦਮੀ ਜੇ BJP ਦਾ ਜਾਏ ਉਹਨੂੰ ਪੁੱਛ ਲਓ। ਮਾਨ ਸਨਮਾਨ ਕਰੋ, ਕਿਸੇ ਦੇ ਮਾਨ ਸਨਮਾਨ ਨੂੰ ਠੇਸ ਨਾ ਪਹੁੰਚਾਓ। ਮੈਂ ਖਾਸ ਕਰਕੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਸੇ ਦੀ ਪੱਗ ਨੂੰ ਹੱਥ ਨਾ ਪਾਓ, ਉਹਨੂੰ ਬਿਠਾਓ ਜਿਹੜਾ ਤੁਹਾਡੇ ਕੋਲ ਆਇਆ ਹੋਵੇ। ਅਤਿਥੀ ਦਾ ਤਾਂ ਜਿਹਨੂੰ ਕਹਿੰਦੇ ਨੇ, ਜਿਹੜਾ ਤੁਹਾਡੇ ਘਰ ਮਹਿਮਾਨ ਆਵੇ ਉਹਦੀ ਤਾਂ ਇੱਜ਼ਤ ਕਰਨੀ ਚਾਹੀਦੀ, ਮਗਰ ਉਹਦੇ ਕੋਲੋਂ ਮੁੱਦੇ ਪੁੱਛ ਲਓ ਵੀ ਵੋਟ ਪਾਵਾਂਗੇ ਤਾਂ ਸਾਨੂੰ ਲਿਖ ਕੇ ਦੇ ਦੇ ਵੀ ਤੂੰ ਕੀ ਕਰੇਗਾ ਸਾਡੇ ਵਾਸਤੇ। ਹੁਣ ਇਹਨਾਂ ਨੇ ਇੱਕ 6 ਮਹੀਨੇ ਤੇ ਇਹਨਾਂ ਨੇ ਕੰਮ ਕਰਨਾ ਸਿਰਫ ਜਿੱਤਣ ਤੋਂ ਬਾਅਦ, ਤੇ ਪਿਛਲੇ 6 ਮਹੀਨੇ ਤੁਹਾਨੂੰ ਇਹ ਤਾਂ ਫੋਨ ਵੀ ਨਹੀਂ ਚੁੱਕਦੇ ਵਿੱਚ ਰਸਤੇ ਕਿਸੇ ਦਾ, ਇਹ ਤਾਂ ਗੱਲ ਹੀ ਨਹੀਂ ਕਰਦੇ। ਇਹਨੇ ਕਿਹੜਾ ਰਿਸ਼ਤੇਦਾਰ ਹੈ, ਕਿਹੜਾ ਕੁੜਮ ਹੈ, ਕਿਹੜਾ ਇਹ ਹੈ, ਕਿਹੜਾ ਉਹ ਹੈ। ਫਿਰ ਮੈਂ ਕਿਸੇ ਚੀਫ ਮਿਨਿਸਟਰ ਦੀ ਗੱਲ ਕਰਾਂਗਾ, ਕੁੜਮਾਂ ਨੂੰ ਕਹਿੰਦਾ ਸੀ ਚੇਅਰਮੈਨ ਬਣਨਾ, ਉਹ ਕਹਿੰਦੇ ਨਹੀਂ ਜੀ ਹੱਥ ਜੋੜਨੇ, ਅਸੀਂ ਨਹੀਂ ਬਣਨਾ ਚੇਅਰਮੈਨ। ਕਹਿੰਦੇ ਨਹੀਂ ਨਹੀਂ ਬਣਨਾ ਹੁੰਦਾ। ਮੈਂ ਕਹਿੰਦੇ ਤੂੰ ਤਾਂ 2 ਮਹੀਨੇ ਦਾ ਚੀਫ ਮਿਨਿਸਟਰ ਹੈ। ਉਹ ਛੱਡੋ, ਇਹ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਬਣਾਉਂਦੇ ਨੇ, ਆਪਣੇ ਮੁੰਡਿਆਂ ਨੂੰ ਬਣਾਉਂਦੇ ਨੇ, ਆਪਣੀਆਂ ਕੁੜੀਆਂ ਜਨਾਨੀਆਂ ਨੂੰ ਬਣਾਉਂਦੇ ਨੇ, ਆਪਣੇ ਬੰਦਿਆਂ ਨੂੰ ਨਹੀਂ ਬਣਾਉਂਦੇ। ਇਹ ਵਰਕਰ ਨੂੰ ਨਹੀਂ ਬਣਾਉਂਦੇ ਜਿਹੜਾ ਮਰ ਜਾਂਦਾ ਗਰਮੀ 'ਚ ਕੰਮ, ਤੁਹਾਡੇ ਕੋਲ ਪੈਸੇ ਲੈਂਦਾ ਵਰਕਰ।
ਤੁਹਾਨੂੰ ਕੀ ਲੱਗਦਾ ਕਿ ਕਿਹੜੀ ਪਾਰਟੀ ਦਾ ਹੱਥ ਉੱਤੇ ਰਹਿਣ ਦੀ ਸੰਭਾਵਨਾ ਪੰਜਾਬ ਦੀ ਜੇ ਗੱਲ ਕਰਨੀ ਹੋਵੇ, 13 ਸੀਟਾਂ ਨੇ, ਕਿਹੜੀ ਜ਼ਿਆਦਾ?
ਹੂੰ ਹੂੰ
ਕਿਉਂਕਿ ਮੈਂ ਤਾਂ ਤੁਹਾਨੂੰ ਦੱਸਤਾ ਕਿ ਮੈਨੂੰ ਇਹ ਲੱਗਦਾ ਕਿ ਝਾੜੂ ਵਾਲਿਆਂ ਤੇ ਗੁਣਾ ਲੋਕ ਇਸ ਕਰਕੇ ਨਹੀਂ ਵੀ ਝਾੜੂ ਵਾਲੇ ਬਹੁਤੇ ਚੰਗੇ ਨੇ, ਇਸ ਕਰਕੇ ਝਾੜੂ ਵਾਲਿਆਂ ਨੂੰ ਜ਼ਿਆਦਾ ਫਾਇਦਾ ਹੋ ਜਾਏਗਾ ਕਿਉਂਕਿ ਵਿਰੋਧੀ ਜਿਹੜੀਆਂ ਨੇ ਸੀਟ ਵੋਟਾਂ ਨੇ ਉਹ ਵੱਧ ਹਿੱਸਿਆਂ 'ਚ ਵੰਡੀਆਂ ਜਾਣਗੀਆਂ।
ਹੂੰ ਹਾਂ
ਇਸ ਕਰਕੇ ਮੈਨੂੰ ਲੱਗਦਾ ਕੋਈ ਆਪਾਂ ਐ ਨਹੀਂ ਵੀ ਕਿ ਆਪਾਂ ਝਾੜੂ ਵਾਲਿਆਂ ਦੇ ਆਪਾਂ ਸਪੋਰਟਰ ਹਾਂ ਜਾਂ ਆਪਾਂ,
ਨਹੀਂ, ਦੇਖੋ ਮੈਂ ਸਪੋਰਟਰ ਤਾਂ ਮੈਂ ਹੁਣ ਤੁਹਾਨੂੰ ਨਹੀਂ ਕਹਿੰਦਾ ਵੀ ਮੈਂ ਕਹਿੰਦਾ ਤਾਂ ਲੋਕ ਕਹਿਣਗੇ ਜੀ ਪਤਾ ਨਹੀਂ ਇਹਦੀ ਕੀ ਗੱਲਬਾਤ ਹੋ ਗਈ ਹੈ, ਇਹਦੀ ਕੀ ਗੱਲਬਾਤ ਹੋਈ। ਮਾਨ ਜਿਹੜਾ ਹੈ ਪੰਜਾਬ ਦੇ ਅੰਦਰ ਜਿਹੜੇ ਮੁੱਖ ਮੰਤਰੀ, ਉਹਨਾਂ ਤੇ ਕੋਈ ਅਜੇ ਦਾਗ ਨਹੀਂ ਹੈਗਾ, ਮੈਨੂੰ ਐਂ ਲੱਗਦਾ ਜੋ ਮੇਰੇ ਸੁਣਨ ਚ ਆਇਆ।
ਪਰ ਦਾਗ ਨਹੀਂ, ਪਰ ਭ੍ਰਿਸ਼ਟਾਚਾਰ ਖਤਮ ਨਹੀਂ ਹੋਇਆ, ਦੋਨੇ ਰਲੀਆਂ ਮਿਲੀਆਂ ਗੱਲਾਂ ਨੇ।
ਨਹੀਂ, ਖਤਮ ਹੋ ਹੀ ਨਹੀਂ ਸਕਦਾ। ਮੈਂ ਤੁਹਾਨੂੰ ਬੜੀ ਵਾਰੀ
ਫਿਰ ਜੇ CM ਦੇ ਅਗਵਾਈ 'ਚ, CM ਦੇ ਰਾਜ ਦੇ ਵਿੱਚ ਭ੍ਰਿਸ਼ਟਾਚਾਰ ਚੱਲੇ, ਉਹ ਤਾਂ ਗੱਲ ਫਿਰ CM 'ਤੇ ਹੀ ਆਉਣੀ ਚਾਹੀਦੀ ਹੈ ਨਾ।
ਨਹੀਂ ਨਹੀਂ, ਮੇਰੀ ਗੱਲ ਸੁਣੋ ਨਾ, ਜੋ ਅਮਰਿੰਦਰ ਸਿੰਘ ਦੇ ਟਾਈਮ ਤੇ ਚੱਲਿਆ, ਜੋ ਚੱਲਿਆ ਉਹਦੇ ਟਾਈਮ ਤੇ, ਕੀ ਕਹਿੰਦੇ ਚੰਨੀ ਦੇ ਟਾਈਮ ਦੇ ਉੱਤੇ, ਉਹ ਤਾਂ ਨਹੀਂ ਹੈਗਾ ਭ੍ਰਸ਼ਟਾਚਾਰ, ਉਹਨਾਂ ਕੁ ਤਾਂ ਨਹੀਂ ਹੈਗਾ ਨਾ, ਹੈਗਾ ਨਾ, ਖਤਮ ਕਰ ਹੀ ਨਹੀਂ ਸਕਦੇ ਮਾਨ ਸਾਹਿਬ। ਮੈਂ ਲਿਖ ਕੇ ਦੇ ਦਿੰਦਾ ਤੁਹਾਨੂੰ, ਐਫੀਡੇਵਿਟ ਤੇ 1000 ਰੁਪਏ ਦੇ ਉੱਤੇ ਲਿਖਵਾ ਲਓ ਕਿ 40 ਸਾਲ ਦੀ ਪੋਲਿਟਿਕਸ ਦੇ ਵਿੱਚ ਮਾਨ ਸਾਹਿਬ ਭ੍ਰਸ਼ਟਾਚਾਰ ਨਹੀਂ ਖਤਮ ਕਰ ਸਕਦੇ, ਕੋਸ਼ਿਸ਼ ਕਰ ਸਕਦੇ ਨੇ।
ਓਕੇ,
ਕਹਿ ਸਕਦੇ ਨੇ ਕਿ ਨਹੀਂ ਯਾਰ ਆਹ ਕਰੋ। ਹੁਣ ਵਿਜੀਲੈਂਸ ਕਿੰਨਾ ਕੰਮ ਕਰ ਰਹੀ ਹੈ ਤੇ ਸਾਡੇ ਲੀਡਰ ਕਹਿੰਦੇ ਨੇ ਉਹਤੇ ਝੰਡਾ ਲਾ ਦਿਓ ਜਾ ਕੇ ਵਿਜੀਲੈਂਸ ਆਫਿਸ ਤੋਂ।
ਨਹੀਂ, ਵਿਜੀਲੈਂਸ ਚੰਗਾ ਕਰ ਰਹੀ ਹੈ, ਪਰ
ਪੁਲਿਸ ਵੀ ਚੰਗਾ ਕਰ ਰਹੀ ਹੈ, ਇਹ ਨਹੀਂ ਗੱਲ ਹੈਗੀ ਸਰ।
ਤਹਿਸੀਲਾਂ ਦਾ ਭ੍ਰਿਸ਼ਟਾਚਾਰ ਨਹੀਂ ਰੁਕਿਆ, ਉੱਥੇ ਰੇਟ ਕਈ ਗੁਣਾ ਵੱਧ ਗਏ
ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਨਹੀਂ ਰੋਕ ਸਕਦੇ ਸਾਰੇ। ਪਹਿਲੇ ਭ੍ਰਸ਼ਟਾਚਾਰ ਤੁਹਾਨੂੰ ਮੰਤਰੀਆਂ ਨੂੰ ਰੋਕਣਾ ਪਏਗਾ, ਆਪਣੇ ਬੰਦਿਆਂ ਨੂੰ ਰੋਕਣਾ ਪਏਗਾ ਪਹਿਲੇ, ਤੇ ਆਪਣੇ ਤਾਂ ਰੁਕ ਨਹੀਂ ਰਹੇ, ਤੇ ਜੇ ਆਪਣੇ ਰੁਕ ਨਹੀਂ ਰਹੇ ਤਾਂ ਫਿਰ ਥੱਲੇ ਹੋਏਗਾ।
ਆਪਦੇ ਮੰਤਰੀਆਂ ਨੂੰ।
ਸਿੱਧੀ ਸਿੱਧੀ ਥੱਲੇ ਸੀਐਮ ਦੀ ਨਹੀਂ ਹੈਗੀ।
ਗੱਲ ਇਕੱਲੇ CM ਦੀ ਨਹੀਂ, ਗੱਲ ਸਾਰੇ ਮੰਤਰੀਆਂ ਦੀ ਬਣਦੀ ਹੈ।
ਹਾਂ, ਥੱਲੇ ਜਿਹੜੇ, ਮੈਂ ਤੁਹਾਨੂੰ ਪ੍ਰੈਕਟੀਕਲੀ ਗੱਲ ਦੱਸ ਰਿਹਾ ਭਾਈ ਸਾਹਿਬ, ਮੈਂ ਤੁਹਾਨੂੰ ਕਹਿ ਰਿਹਾ ਪ੍ਰੈਕਟੀਕਲ।
ਠੀਕ ਹੈ ਤੁਹਾਡੀ ਗੱਲ।
ਪਹਿਲੇ ਤਾਂ ਆਪਣੇ ਮੰਤਰੀਆਂ ਤੇ ਨੱਥ ਪਾਓ, ਇਹ ਸ਼ੋਅ ਨਾ ਕਰੋ ਵੀ ਮੈਂ ਆਪਣਾ ਮੰਤਰੀ ਫੜ ਲਿਆ, ਪ੍ਰੈਕਟੀਕਲੀ ਸ਼ੋਅ ਕਰੋ। ਸੈਕਟਰੀਏਟ ਖੋਲ੍ਹ ਦਿਓ, ਤੁਸੀਂ ਤਾਂ ਬੈਨ ਕੀਤਾ ਹੋਇਆ, ਲੋਕਾਂ ਨੂੰ ਆਉਣ ਦਿਓ, ਲੋਕਾਂ ਨੂੰ ਜਾਣ ਦਿਓ।
ਬਿਲਕੁਲ
ਇੰਨਾ ਕੁ ਵਿਤਕਰਾ ਉਹਦੇ ਅੰਦਰ, ਕਾਂਗਰਸੀ ਨਹੀਂ ਇੱਥੇ ਆਏਗਾ, ਅਕਾਲੀ ਨਹੀਂ ਇੱਥੇ ਆਏਗਾ, ਬੀਜੇਪੀ ਦਾ ਇੱਥੇ ਨਹੀਂ ਆਏਗਾ। ਕਿਆ is it right ਕਿ ਤੁਸੀਂ ਆ ਗਏ, ਜਿੱਦਣ ਕਾਂਗਰਸ ਆ ਗਈ, ਜਿੱਦਣ ਅਕਾਲੀ ਆ ਗਏ, ਫਿਰ ਤੁਹਾਡਾ ਕੀ ਹੋਏਗਾ? ਆਮ ਲੋਕਾਂ ਵਾਸਤੇ ਸੈਕਟਰੀਏਟ ਨੂੰ ਬੰਦ ਨਾ ਕਰੋ। ਜਿੰਨੇ ਜਿੱਥੇ ਜਾਣਾ ਜਾਓ, ਜਿੰਨੇ ਜਿੱਥੇ ਗੱਲ ਕਰਨੀ ਹੈ ਕਰੋ, ਤੁਹਾਨੂੰ ਕੀ ਫਰਕ ਪੈ ਰਿਹਾ?
ਬਿਲਕੁਲ।
ਤੁਹਾਡੀ ਲੋਕਾਂ ਦੀ ਸਰਕਾਰ ਹੈ, ਤੁਹਾਨੂੰ ਪਤਾ ਵੀ ਤੁਹਾਨੂੰ ਆਮ ਆਦਮੀ ਪਾਰਟੀ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ ਉਹ ਤੁਹਾਡੇ ਨੇ। ਹੋ ਸਕਦਾ ਮੈਂ ਵੀ ਤੁਹਾਨੂੰ ਵੋਟ ਦਿੱਤੀ ਹੋਵੇ, ਹੋ ਸਕਦਾ ਤੁਸੀਂ ਵੀ ਦਿੱਤੀ ਹੋਵੇ।
ਅੱਛਾ, ਤੁਸੀਂ ਪਹਿਲਾਂ ਡਟ ਕੇ ਨਵਜੋਤ ਸਿੱਧੂ ਦੇ ਪੱਖ 'ਚ ਬੋਲਦੇ ਸੀ, ਸਿੱਧੂ ਸਿਆਸਤ ਤੋਂ ਥੋੜ੍ਹਾ ਕਿਨਾਰਾ ਜਿਹਾ ਕਰ ਗਏ ਸੀ, ਦੁਬਾਰੇ ਫੇਰ ਮੀਟਿੰਗਾਂ ਰੱਖ ਲਈਆਂ ਨੇ।
ਅੱਜ ਵੀ ਬੋਲਦਾ ਨਹੀਂ। ਮੈਨੂੰ
ਸਿੱਧੂ, ਤੁਹਾਨੂੰ ਲੱਗਦਾ ਕਿ ਸਿੱਧੂ 'ਤੇ ਦੁਬਾਰੇ ਵਿਸ਼ਵਾਸ ਕਰੇਗੀ ਹਾਈ ਕਮਾਂਡ?
ਮੇਰੀ ਇੱਕ ਗੱਲ ਯਾਦ ਰੱਖਣਾ, ਮੈਂ ਹੁਣ ਤੁਹਾਨੂੰ ਚੈਨਲ ਦਾ ਨਾਂ ਲੈ ਦਾਂਗਾ ਤਾਂ ਫਿਰ ਐਂ ਹੁੰਦਾ ਵੀ ਤੁਸੀਂ ਠੀਕ ਨਹੀਂ ਸਮਝਦੇ। ਮੈਂ ਇੱਕ ਚੈਨਲ 'ਤੇ ਪੰਜਾਬੀ ਦੇ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਹਾਉਂਦਾ ਪੰਜਾਬ ਦਾ ਚੈਨਲ ਹੈ, ਮੈਂ ਉਹਦੇ ਉੱਤੇ ਇੱਕ ਗੱਲ ਕਹੀ ਸੀ ਕਿ ਅਮਰਿੰਦਰ ਸਿੰਘ 5 ਸਾਲ ਨਹੀਂ ਕੱਟੇਗਾ। ਉਹ ਸਾਰੇ ਹੱਸ ਪਏ ਸੀ ਕਿ ਗੁਰਵਿੰਦਰ ਸਿੰਘ ਦੀ ਤੇ ਸੋਨੀਆ ਗਾਂਧੀ ਨਾਲ ਗੱਲ ਹੋਈ, ਕਈਆਂ ਨੇ ਕਮੈਂਟ ਵੀ ਲਿਖੇ ਸੀ।
ਅੱਛਾ,
ਅੱਜ ਵੀ ਤੁਹਾਨੂੰ ਇਹ ਗੱਲ ਲੋਕ ਕਹਿੰਦੇ ਸੀ ਇਹਦੀ ਸੋਨੀਆ ਗਾਂਧੀ ਨਾਲ ਗੱਲ ਹੋ ਗਈ ਹੈ, ਮੈਂ ਮਜ਼ਾਕ ਉਡਾਉਂਦੇ ਸੀ ਲੋਕ ਮੇਰੀ ਤਾਂ ਸੋਨੀਆ ਗਾਂਧੀ। ਜਿਹੜੇ ਚਾਲੇ ਨਜ਼ਰ ਆਉਂਦੇ ਨੇ ਨਾ, ਜਿਹੜਾ ਐਕਸਪੀਰੀਅੰਸ ਵਾਲਾ ਬੰਦਾ ਹੁੰਦਾ ਨਾ, ਉੱਥੋਂ ਅੰਦਾਜ਼ਾ ਲਾਉਂਦਾ। ਤੁਸੀਂ ਪੌਣਾ ਘੰਟਾ ਨਿਊਜ਼ ਸੁਣਦੇ ਹੋ, ਅੱਧਾ ਘੰਟਾ ਸੁਣਦੇ ਹੋ, ਮੈਂ ਤਾਂ ਸਿਰਫ ਉਹਦੀ 10 ਮਿੰਟ ਨਿਊਜ਼ ਸੁਣਦਾ। ਮੋਦੀ ਸਾਹਿਬ ਦੀ ਫੇਸ ਰੀਡਿੰਗ ਦੇਖਦੇ ਹਾਂ, ਚੀਫ ਮਿਨਿਸਟਰ ਦੀ ਫੇਸ ਰੀਡਿੰਗ ਦੇਖਦੇ ਹਾਂ ਵੀ ਇਹ ਕੀ ਕਹਿ ਰਹੇ ਨੇ। ਲੋਕਾਂ ਵਾਸਤੇ ਕੋਈ ਕੁਛ ਵੀ ਕਹਿਣ। ਅੱਜ ਵੀ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ, ਇਹ ਜਿਹੜੀ ਕਾਂਗਰਸ ਨੇ, ਇਹ ਜਿਹੜਾ ਇਲੈਕਸ਼ਨ ਵਿਧਾਨ ਸਭਾ ਦਾ ਹੋਏਗਾ ਨਾ, ਉਹ ਨਵਜੋਤ ਸਿੰਘ ਸਿੱਧੂ ਲੜਾਏਗਾ। ਅੱਜ ਮੇਰੀ ਗੱਲ ਯਾਦ ਰੱਖਣਾ।
ਅੱਛਾ,
ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਵਿਧਾਨ ਸਭਾ ਦਾ ਇਲੈਕਸ਼ਨ ਲੜਾਏਗਾ। ਮੇਰੀ ਅੱਜ ਇਹ ਟਿੱਪਣੀ ਯਾਦ ਰੱਖਣਾ। ਅੱਜ ਜਿਹੜਾ ਨੀਟ ਐਂਡ ਕਲੀਨ, ਜਿਹੜਾ ਜ਼ਬਰਦਸਤ ਬੰਦਾ, ਇਹ ਠੀਕ ਹੈ ਉਹਨਾਂ ਅੰਦਰ ਕਾਹਲੀ ਹੈ ਥੋੜ੍ਹੀ ਜਿਹੀ
ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਇੱਕ ਚੰਗੇ ਲੀਡਰ ਦੀ ਭਾਲ ਹੈ, ਲੋੜ ਹੈ?
ਦੀ ਲੋੜ ਹੈ, ਲੋੜ ਹੈ, ਉਹ ਲੋੜ ਨਵਜੋਤ ਸਿੰਘ ਸਿੱਧੂ ਹੈ, ਜੋ ਕਿ ਮੈਂ ਸਾਰੇ ਸਿਨੈਰੀਓ ਤੇ ਨਜ਼ਰ ਮਾਰ ਕੇ ਦੇਖ ਲਈਏ, ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਜਿਹੜੇ ਅੱਜ ਬੈਠੇ ਨੇ। ਇਹ ਸਿਰਫ ਉੱਤੇ ਸਟੇਜ ਤੇ ਬੜਕਾ ਮਾਰ ਸਕਦੇ ਨੇ। ਜਦੋਂ ਇਲੈਕਸ਼ਨ ਲੜਾਈ ਲੋਕਾਂ ਭੱਜ ਗਏ ਨਾ ਸਾਰੇ, ਆ ਗਾਂਧੀ ਵਰਗੇ ਨੂੰ ਟਿਕਟ ਦੇਤੀ ਆਮ ਆਦਮੀ ਪਾਰਟੀ ਚ ਲਿਆ ਕੇ। ਉਹ ਤੁਹਾਡੇ ਅੰਦਰ ਕੈਪੇਬਿਲਿਟੀ ਨਹੀਂ ਸੀ ਯਾਰ, ਉੱਥੇ ਲੋਕ ਨਹੀਂ ਬੈਠੇ ਸੀ। ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਜਿਹਨੇ ਕਾਂਗਰਸ ਨੂੰ ਇੰਨਾ ਕੋਹਿਆ, ਉਹਨੂੰ ਲਿਆ ਕੇ ਟਿਕਟ ਦਿੱਤੀ, ਅੱਜ ਕਹਿੰਦੇ ਉਹ ਵੀ ਜਿੱਤ ਜਾਏਗਾ।
ਸਾਡੀ ਪਾਰਟੀ ਚੋਂ ਰਿੰਕੂ ਹੋਰਾਂ ਨੂੰ ਲੈ ਕੇ ਗਏ ਆਮ ਆਦਮੀ ਪਾਰਟੀ ਵਾਲੇ, ਚਲਾ ਗਿਆ ਬੀਜੇਪੀ 'ਚ। ਜਿਸ ਬੰਦੇ ਅੰਦਰ ਹੀ ਕਬ ਜੀ ਚੀਜ਼ ਆ ਜੇ ਵੀ ਮੈਂ ਬਦਲ ਰਿਹਾ ਵਾਂ, ਮੈਂ ਜਾ ਰਿਹਾ ਵਾਂ, ਫਿਰ ਉਹਦਾ ਨਿਡਰ ਹੋ ਜਾਂਦਾ ਬੰਦਾ ਉਹ। ਜੋ ਕਿ ਮਾਨ ਸਾਹਿਬ ਨੇ ਬੜੀ ਕੋਸ਼ਿਸ਼ ਕਰਕੇ ਉਹਨੂੰ ਜਿਤਾਇਆ ਸੀ, ਅੱਜ ਬਣਦਾ ਨਹੀਂ ਸੀ ਇਖਲਾਕ ਜਾਣਾ ਦਾ ਰਿੰਕੂ ਦਾ।
ਹਾਂ ਬਿਲਕੁਲ।
ਇੰਨੀ ਕੁ ਤਾਂ ਵਫਾਦਾਰੀ ਹੁੰਦੀ ਕਿ 6 ਮਹੀਨੇ, 8 ਮਹੀਨੇ, ਸਾਲ ਮਹੀਨੇ ਰਹਿੰਦਾ ਇਹਨਾਂ ਦੇ ਨਾਲ। ਇਸ ਕਰਕੇ ਮੈਂ ਤੁਹਾਨੂੰ ਇੰਨੀ ਅੱਜ ਤੁਹਾਨੂੰ ਇੱਕ ਗੱਲ ਕਹਿ ਰਿਹਾ ਬਾਰ-ਬਾਰ ਕਿ ਇਹ ਜਿਹੜੀ ਗੱਲ ਹੈ ਨਾ, ਇਹ ਨਵਜੋਤ ਸਿੰਘ ਸਿੱਧੂ ਹੀ ਇਲੈਕਸ਼ਨ ਲੜਾਏਗਾ ਬਾਈ ਜੀ।
ਇੱਕ ਐਮਐਲਏ ਵੀ ਪਟਾ ਲਿਆ।
ਮੇਰੀ ਗੱਲ ਯਾਦ ਰੱਖਣਾ, ਅੱਜ ਮੈਂ ਵੀ ਰਾਜਨੀਤੀ ਕਰਦਾ, ਅਗਰ ਮੈਂ ਨਹੀਂ ਇੰਨਾ ਘੁੰਮਦਾ ਫਿਰਦਾ ਹਰ ਪਾਸੇ ਦਾ, ਸਾਰੇ ਸਾਡੇ ਫੋਨ ਟੇਪ ਹੁੰਦੇ ਨੇ।
ਤੇ ਆਪਣੀ ਮੇਨ ਗੱਲ ਮੁਕੰਮਲ ਹੋ ਚੁੱਕੀ ਹੈ, ਹੋਰ ਕੀ ਕਹਿਣਾ ਚਾਹੁੰਦੇ? ਲਾਸਟ ਮੇਰਾ ਸਵਾਲ ਦਾ ਜਵਾਬ ਤੁਸੀਂ ਪੂਰਾ ਨਹੀਂ ਦਿੱਤਾ ਕਿ ਲੋਕ ਕਿਹਦੇ ਗੁਣਾ ਪਾਉਣਗੇ, ਉਹਦਾ ਜਵਾਬ ਦੇ ਦਿਓ।
ਕੀ? ਨਹੀਂ, ਮੈਂ ਇਹਦੇ ਬਾਰੇ ਕਾਰਗੁਜ਼ਾਰੀ ਦੱਸਣਾ ਨਹੀਂ, ਕਨਫਿਊਜ਼ ਨੇ ਇੱਕ ਤਾਂ ਲੋਕ।
ਕੀ ਲੱਗਦਾ ਤੁਹਾਨੂੰ? ਹਜੇ ਪਤਾ ਨਹੀਂ ਲੱਗ ਰਿਹਾ। ਓਕੇ,
ਮੈਂ ਹੁਣ ਤੁਹਾਨੂੰ ਕਹਿ ਰਿਹਾ, ਮਾਨ ਸਾਹਿਬ ਉੱਥੇ ਜਾ ਕੇ ਰਾਹੁਲ ਗਾਂਧੀ ਦੇ ਨਾਲ ਬਹਿ ਜਾਂਦੇ ਨੇ ਸੀਟ ਤੇ, ਇੱਥੇ ਕੀ ਕਰਨਗੇ ਪੰਜਾਬ 'ਚ?
ਚਲੋ ਇਹ ਤਾਂ ਕਾਂਗਰਸ ਵਰਸਸ ਆਮ ਆਦਮੀ ਪਾਰਟੀ ਹੋ ਗਈ, ਬਾਕੀ ਪਾਰਟੀਆਂ ਮਨਫੀ ਹੋ ਗਈਆਂ।
ਅੱਛਾ, ਕਾਂਗਰਸ ਜਾਓ ਭਾਈ ਸਾਹਿਬ, ਲੌਜੀਕਲੀ ਗੱਲ ਇਹ ਵੀ ਤੁਸੀਂ ਖਿਲਾਫਤ ਕੀ ਕਰੋਗੇ ਪੰਜਾਬ 'ਚ? ਹੁਣ ਤੁਸੀਂ ਕਹੋ ਕਿ ਅਸੀਂ ਤਾਂ ਜੀ ਵੋਟਾਂ ਲੈਣੀਆਂ ਨੇ, ਤੁਹਾਡੀਆਂ ਕਾਰਗੁਜ਼ਾਰੀਆਂ ਨੇ, ਉਹ ਤੁਸੀਂ ਲੋਕਾਂ ਨੂੰ ਦੱਸੋਗੇ ਨੌਕਰੀਆਂ ਕਿੰਨੀਆਂ ਦਿੱਤੀਆਂ ਨੇ, ਰੇਤਾ ਕਿੰਨਾ ਰੁਕਿਆ ਹੈਗਾ ਵੇ, ਕਰਪਸ਼ਨ ਕਿੰਨੀ ਰੁਕੀ ਹੈਗੀ ਹੈ, ਬਾਹਰ ਲੋਕਾਂ 'ਚ ਲੈ ਕੇ ਗਿਆ, ਇੰਡਸਟਰੀਆਂ ਕਿੰਨੀਆਂ ਲਿਆਇਓ ਪੰਜਾਬ 'ਚ, ਤੁਸੀਂ ਦੱਸੋ ਲੋਕਾਂ ਨੂੰ ਹੋਰ ਰੋਜ਼ਗਾਰ ਕਿੰਨਾ ਮਿਲਿਆ, ਬਾਹਰੋਂ ਪ੍ਰਵਾਸੀ ਕਿੰਨਾ ਪੰਜਾਬ 'ਚ ਆ ਗਿਆ, ਕਿੰਨੀਆਂ ਕੁ ਨੂੰ ਨੌਕਰੀਆਂ ਦੇ, ਆਪਣੇ ਪੰਜਾਬੀਆਂ ਨੂੰ ਕਿੰਨੀਆਂ ਕੁ ਦੇਤੀਆਂ, ਇਹ ਲੋਕਾਂ ਦੇ।
ਠੀਕ ਹੈ, ਠੀਕ ਹੈ, ਧੰਨਵਾਦ।
Thank you very much.
ਸੋ ਇਹ ਸਨ ਜੀਐਸ ਬਾਲੀ, ਕਾਂਗਰਸ ਦੇ ਪਹਿਲਾਂ ਵੱਡੇ ਲੀਡਰ ਰਹੇ ਨੇ, ਪਰ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਤੋਂ ਨਾਰਾਜ਼ ਚੱਲ ਰਹੇ ਨੇ। ਇਹਨਾਂ ਦਾ ਸਪਸ਼ਟ ਕਹਿਣਾ ਹੈ ਕਿ ਕਾਂਗਰਸ ਦੇ ਵਿੱਚ ਵੱਡੇ ਲੀਡਰਾਂ ਨੇ ਹੀ ਕਾਂਗਰਸ ਦਾ ਭੱਠਾ ਬਿਠਾ ਦਿੱਤਾ ਤੇ ਆਉਣ ਵਾਲੇ ਦਿਨਾਂ ਦੌਰਾਨ ਨਵਜੋਤ ਸਿੰਘ ਸਿੱਧੂ ਤੇ ਜ਼ਰੂਰ ਗੁਣਾ ਪਾ ਸਕਦੀ ਹੈ ਕਾਂਗਰਸ ਹਾਈ ਕਮਾਂਡ ਤੇ ਨਵਜੋਤ ਸਿੰਘ ਸਿੱਧੂ ਕਾਂਗਰਸ ਦਾ ਬੇੜਾ ਪਾਰ ਲਗਾ ਸਕਦਾ। ਪਰ ਅੱਜ ਦੀ ਡੇਟ ਦੇ ਵਿੱਚ ਲੋਕ ਸਭਾ ਚੋਣਾਂ ਕਾਰਨ ਲੋਕਾਂ ਦਾ ਧਿਆਨ ਉਸ ਪਾਸੇ ਆ। ਸੋ ਸਾਡੀ ਨਜ਼ਰ ਲਗਾਤਾਰ ਬਣੀ ਰਹੇਗੀ ਕਿ ਲੋਕ ਸਭਾ ਚੋਣਾਂ ਦੀ ਸਿਆਸਤ ਕੀ ਰੁਖ ਅਖਤਿਆਰ ਕਰੇਗੀ। ਕੈਮਰਾਮੈਨ ਅਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।